ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਆਪਾਂ ਟੌਪ ਕਲਾਸ ਸ਼ੌਂਕ ਕਰਾਉਣ ਜਾ ਰਹੇ ਹਾਂ ਤੇ ਹਿਠਾੜ ਦਾ 2024 ਦਾ ਸਟਾਰ ਪਲੇਅਰ
ਸੁਪਰਸਟਾਰ
ਬਾਈ ਮਨਸੂਰ, ਚਾਨਣ ਮਨਸੂਰਵਾਲ। ਤੇ ਬਾਈ ਹੁਣਾਂ ਨੇ ਟੌਪ ਦੀਆਂ ਬਾਜ਼ੀਆਂ ਜਿੱਤੀਆਂ। ਕਹਿੰਦੇ ਕਹਾਉਂਦੇ ਮੱਲ ਜਿਹੜੇ ਹਰਾਏ, ਕਹਿੰਦੇ ਕਿ ਮੈਦਾਨ ਦੇ ਅੰਦਰ ਜਾ ਕੇ ਪਤਾ ਲੱਗਦਾ ਵੀ ਕਬੂਤਰ ਕਿੱਦਾਂ ਉੱਡਦੇ ਆ ਤੇ ਕਿਹੜੇ ਉੱਡਦੇ ਆ। ਹਿਠਾੜ ਦੇ ਵਿੱਚ ਵੱਡੀਆਂ ਬਾਜ਼ੀਆਂ ਜਿਹੜੀਆਂ ਉੱਡਦੀਆਂ ਨੇ, ਕਲੱਬ ਦੀਆਂ ਬਾਜ਼ੀਆਂ, ਉਹਦੇ ਵਿੱਚ ਬਾਈ ਹੁਣਾਂ ਨੇ ਟੌਪ ਦਾ ਨਾਂ ਬਣਾਇਆ ਤੇ 2024 ਦੇ ਵਿੱਚ ਜਿਹੜਾ ਫੁੱਲ ਗਰਮੀ ਵਾਲਾ ਏਰੀਆ, ਉਹਦੇ ਵਿੱਚ ਬਾਜ਼ੀਆਂ ਜਿੱਤੀਆਂ ਨੇ। ਔਰ ਚਾਰ ਮੋਟਰਸਾਈਕਲ 2024 ਦੇ ਵਿੱਚ ਜਿਹੜੇ ਜਿੱਤੇ, ਟੋਟਲ ਜਿਹੜੇ ਪੰਜ ਜਿੱਤੇ ਨੇ, ਇੱਕ ਪਹਿਲਾਂ ਜਿੱਤਿਆ ਸੀ। ਤੇ ਕਬੂਤਰ ਉਡਾ ਕੇ ਦੱਸ ਦਿੱਤਾ ਵੀ ਕਬੂਤਰ ਕਿੱਦਾਂ ਉੱਡਦੇ ਆ। ਬਹੁਤ ਦੁਨੀਆ ਕਹਿੰਦੀ ਸੀ ਕਿ ਚਾਨਣ ਮਨਸੂਰਵਾਲ ਬਾਈ ਕੌਣ ਆ ਜਿਹਨੇ ਇੰਨੇ ਜ਼ਿਆਦਾ ਵਧੀਆ ਬਾਜ਼ੀਆਂ ਜਿੱਤੀਆਂ ਨੇ। ਤੇ ਗੱਲ ਕਰਾਂਗੇ ਬਾਈ ਦੇ ਨਾਲ ਵੀ ਤੇ ਨਾਲੋਂ ਨਾਲ ਆਪਾਂ ਕਬੂਤਰ ਦਿਖਾਵਾਂਗੇ ਤੇ ਨਾਲੋਂ ਨਾਲ ਕਰਾਂਗੇ ਗੱਲਬਾਤ। ਬਾਈ ਹੁਣੀ ਪਸੰਦ ਹੀ ਨਹੀਂ ਸੀ ਕਰਦੇ ਇੰਟਰਵਿਊ ਕਰਵਾਉਣਾ। ਅਸੀਂ ਆਏ ਸੀ ਉਰੇ ਹੂਟਰ ਸਿਸਟਮ ਲਾਉਣ ਤੇ ਇੱਕ ਹਰਪ੍ਰੀਤ ਬਾਈ ਲੱਲਿਆਂ ਵਾਲਾ, ਉਹਨਾਂ ਨੇ ਕਿਹਾ ਕਿ ਆਪਾਂ ਬਾਈ ਕਰਨੀ ਆ। ਬਾਈ ਹੁਣਾਂ ਨੇ ਫੜਿਆ ਹੋਇਆ ਮੋਬਾਈਲ ਤੇ ਛੋਟਾ ਜਿਹਾ ਮੈਂ ਕਿਹਾ ਇੱਕ ਕਲਿੱਪ ਬਣਾ ਲੈਂਦੇ ਹਾਂ, ਥੋੜ੍ਹੀ ਜਿਹੀ ਵੀਡੀਓ ਭਰਾਵਾਂ ਦੇ ਨਾਲ ਕਰਦੇ ਹਾਂ ਸ਼ੇਅਰ। ਔਰ ਕਬੂਤਰ ਕਿਹੜੇ ਨੇ ਔਰ ਖਿਡਾਰ ਕਿਹੜੀ ਆ, ਉਹ ਨਾਲੋਂ ਨਾਲ ਹੀ ਗੱਲ ਕਰਾਂਗੇ, ਨਾਲੋਂ ਨਾਲ ਹੀ ਆਪਾਂ ਕਬੂਤਰ ਬਾਈ ਜੀ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਤੇ ਕਬੂਤਰ ਕਿਹੜੇ ਨੇ, ਕਿਹੜੀ ਖਿਡਾਰ ਆ ਦਾ ਪੁੱਛਦੇ ਆ ਬਾਈ ਹੁਣਾਂ ਤੋਂ। ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਠੀਕ ਠਾਕ ਜੀ?
ਵਧੀਆ।
ਤੇ ਬਾਈ, ਜਿਹੜਾ ਸ਼ੌਂਕ ਆ ਜਿਹੜਾ ਹੈਗਾ, ਕਿੰਨਾ ਕੁ ਪੁਰਾਣਾ ਆਪਣਾ?
ਸ਼ੌਂਕ ਤਾਂ ਆਪਾਂ 7-8 ਸਾਲ ਦੇ ਹੀ ਉਦੋਂ ਰੱਖੇ ਕਬੂਤਰ।
7-8 ਸਾਲ ਦੇ ਜਦੋਂ ਦਾ ਚੱਲੀ ਜਾਣ ਡਿਆ ਹੈਗਾ ਆ।
30 ਸਾਲ ਹੋ ਗਏ ਰੱਖਿਆ ਨੂੰ।
30 ਸਾਲ ਹੋ ਗਏ ਰੱਖਿਆ ਨੂੰ।
ਹਾਂ।
ਤੇ ਬਾਜ਼ੀਆਂ ਛੱਡਦਿਆਂ ਨੂੰ ਕਿੰਨੀ ਕੁ ਦੇਰ ਹੋ ਗਈ ਆਪਾਂ ਨੂੰ?
ਬਾਜ਼ੀਆਂ ਛੱਡਦਿਆਂ ਨੂੰ ਹੋ ਗਏ ਨੇ 15-18 ਸਾਲ।
15-18 ਸਾਲ ਹੋ ਗਏ ਆ।
ਹਾਂ।
ਠੀਕ ਆ। ਤੇ ਕਹਿਣ ਦਾ ਮਤਲਬ ਆਪਣੀ ਲਾਈਫ ਦੇ ਵਿੱਚ ਸਾਰਿਆਂ ਨੂੰ ਜੇਕਰ ਵਧੀਆ ਕੋਈ ਸਾਲ ਗਿਆ ਹੋਵੇ ਤਾਂ ਉਹ ਮੇਰੇ ਹਿਸਾਬ ਨਾਲ ਤੇ 2024 ਹੋਊਗਾ।
24 ਚ, ਹਾਂ।
24 ਚ ਹੋਊਗਾ, ਜਿਹਨੇ ਮਤਲਬ ਪੂਰਾ ਨਾਮ ਬਣਾ ਦਿੱਤਾ, ਦੁਨੀਆ ਤੇ ਦਿਖਾ ਦਿੱਤਾ ਬਈ ਕਬੂਤਰ ਉੱਡੇ ਆ।
ਹਾਂ ਹਾਂ, 24 ਜਿੱਤੇ ਵੱਧ। ਜਿੱਤੇ ਤਾਂ ਪਹਿਲਾਂ ਵੀ ਆ।
ਹਾਂਜੀ।
24 ਚ ਵੱਧ ਹੀ, ਯਾਨੀ ਕਿ ਵੱਧ ਜਿੱਤੇ ਆ।
ਮਤਲਬ ਜਿਹੜੀਆਂ ਹਿਠਾੜ ਦੀਆਂ ਵੱਡੀਆਂ ਕਲੱਬ ਦੀਆਂ ਟੋਟਲ ਕਿੰਨੀਆਂ ਬਾਜ਼ੀਆਂ ਸੀ?
ਉਹ ਦੋ ਬਾਜ਼ੀਆਂ ਸੀ। ਦੋਨੇ ਮੋਟਰਸਾਈਕਲ ਸੀ।
ਦੋਨੇ ਮੋਟਰਸਾਈਕਲ ਸੀ। ਇਹ ਕਿਹੜੇ ਕਿਹੜੇ ਪਿੰਡ ਦੀ ਸੀ?
ਇੱਕ ਸੀ ਤਖਤ ਮਲਾਣਾ ਸੀਗਾ।
ਤਖਤ ਮਲਾਣਾ।
180 ਕਬੂਤਰ ਉੱਡੇ ਸੀ ਉੱਥੇ।
180 ਕਬੂਤਰ।
ਹਾਂ, 5 ਵੱਜ ਕੇ 5 ਮਿੰਟ ਤੇ ਮੇਰੀ ਕੱਲੀ ਰਹਿ ਗਈ ਸੀਗੀ, ਬਾਜੀ ਤਾਂ ਹੋ ਗਈ ਸੱਤਾਂ ਅੱਠਾਂ 'ਚ।
ਠੀਕ ਆ।
ਤੇ 20 ਮਿੰਟ ਬਾਅਦ ਉੱਡ ਕੇ ਢਾਂਗੀ ਚੜ੍ਹੀ ਆ।
20 ਮਿੰਟ ਵੱਧ ਉੱਡ ਕੇ ਢਾਂਗੀ ਚੜ੍ਹੀ, ਮਤਲਬ ਫਿਰ ਇਨਾਮ ਤੇ ਮੋਟਰਸਾਈਕਲ ਤੇ ਉੱਡਦੀ ਸੀ?
ਹਾਂ, ਮੋਟਰਸਾਈਕਲ ਜਿੱਤਿਆ।
ਮੋਟਰਸਾਈਕਲ ਜਿੱਤਿਆ ਸੀਗਾ ਇਹ।
ਫਿਰ ਉਹੀ ਕਬੂਤਰੀ ਮੈਂ ਰੌਲੀ ਛੱਡਤੀ ਆ।
ਰੌਲੀ ਛੱਡਤੀ।
7000 ਮੁੱਢ ਨੂੰ।
ਠੀਕ ਆ।
ਉੱਦੇ ਵੀ ਸਾਰੇ ਖਿਡਾਰੀ ਸੀ ਉੱਥੇ।
ਠੀਕ ਆ।
ਤੇ 100 ਕਬੂਤਰ ਉੱਡਿਆ ਹੋਣਾ 7000 ਮੁੱਢ ਨੂੰ।
ਠੀਕ ਆ ਜੀ।
ਉੱਥੇ ਦੂਜਾ ਨੰਬਰ ਪ੍ਰਾਪਤ ਕੀਤਾ।
ਦੂਜਾ ਨੰਬਰ।
ਹਾਂ, ਫਰੈਸ਼ ਜਿੱਤੀ।
ਪਹਿਲਾ ਨੰਬਰ ਕਿਹਦਾ ਸੀ ਉੱਥੇ ਜੀ ਰੌਲੀ?
ਪਹਿਲਾ ਨੰਬਰ ਸੀ ਐਤੀਆਣੇ ਵਾਲਾ, ਕਾਕਾ ਐਤੀਆਣਾ।
ਕਾਕਾ ਐਤੀਆਣਾ, ਠੀਕ।
ਉਹਨਾਂ ਨੇ ਬੁਲਟ ਜਿੱਤਿਆ ਨਵਾਂ ਤੇ ਦੂਜੇ ਨੰਬਰ ਤੇ ਆਪਾਂ ਰਹੇ ਆ। ਬਾਜੀ ਸਾਡੀ ਹੋ ਗਈ ਸੀ।
ਬਾਜੀ ਹੋ ਗਈ ਸੀ।
ਹਾਂ, ਪੰਜਾਂ ਕਬੂਤਰਾਂ ਦੀ ਬਾਜੀ ਹੋ ਗਈ।
ਪੰਜਾਂ ਦੀ ਬਾਜੀ ਹੋ ਗਈ ਸੀ। ਠੀਕ ਆ, ਠੀਕ ਆ।
ਤੇ ਇਹ ਜਿਹੜੇ ਬਾਈ ਹੁਣ ਆਪਾਂ ਕਬੂਤਰ ਹੈਗੇ ਨੇ, ਇੱਕ ਚੀਜ਼ ਆ, ਇਹ ਜਿਹੜੇ ਕਬੂਤਰ ਆਪਣੇ ਪੁਰਾਣੇ ਹੀ ਆ ਕਿ ਜਾਂ ਵਿੱਚ ਨਵੇਂ ਵੀ ਤੁਸੀਂ ਪਾਉਂਦੇ ਹੋ ਇਹਨਾਂ ਦੇ ਵਿੱਚ ਕੋਈ?
ਹਰ ਸਾਲ ਨਵੇਂ ਵੀ ਪਾਈਦੇ ਆ, ਕੋਈ ਪੁਰਾਣੇ ਵੀ ਬੈਠੇ ਆ।
ਪੁਰਾਣੇ ਵੀ ਹੈਗੇ ਆ।
ਹਾਂ, ਲਿਆਈ ਤੇ ਸਾਰੇ ਬੰਦੇ ਆਪਣੇ ਯਾਰਾਂ ਮਿੱਤਰਾਂ ਨੂੰ।
ਤੁਸੀਂ ਰਿਜ਼ਲਟ ਕਿਹੜੇ ਕਬੂਤਰਾਂ ਦਾ ਤੁਹਾਨੂੰ ਵਧੀਆ ਲੱਗਾ ਵੀ ਆਹ ਕਬੂਤਰ ਜਿਹੜੇ ਹੈਗੇ ਬਾਜ਼ੀਆਂ 'ਚ ਤੁਹਾਨੂੰ ਵਧੀਆ, ਜਿਨ੍ਹਾਂ ਨੇ ਕਹਿੰਦੇ ਵਫਾ ਕਰਦੇ ਆ, ਕੁਝ ਕਬੂਤਰ ਕਿਸੇ ਨੂੰ ਕੋਈ ਵਫਾ ਕਰਦਾ, ਕੋਈ ਕਰਦਾ, ਤੁਹਾਨੂੰ ਕਿਹੜਾ ਲੱਗਾ ਵੀ ਤੁਹਾਡੇ ਵਾਸਤੇ ਜਿਹੜਾ ਬੈਸਟ ਆ?
ਤੇ ਆਪਾਂ ਨੂੰ ਜਿਹੜੇ ਚੰਗੇ ਲੱਗਦੇ ਆ ਤੇ ਯਾਰਾਂ ਮਿੱਤਰਾਂ ਤੋਂ ਮੈਂ ਤਾਂ ਉਹੀ ਲਿਆਉਣਾ ਹੁੰਦਾ।
ਠੀਕ ਹੈ ਜੀ।
ਉਹਨਾਂ ਦੇ ਬੱਚੇ ਕਢਾ ਕੇ ਉਹੀ ਛੱਡੀ ਦੇ।
ਕੋਈ ਠੰਡੇ ਤੱਤੇ ਦਾ ਵੀ ਚੱਕਰ ਹੈਗਾ ਇਹਨਾਂ ਦੇ ਵਿੱਚ, ਤੁਸੀਂ ਮੰਨਦੇ ਹੋ, ਜਾਂ ਭੱਜਦੇ ਆ ਜਾਂ ਰੁਕਦੇ ਆ, ਉਹਦੇ ਵਾਸਤੇ ਕੋਈ ਬਰੀਡ ਦਾ ਫਰਕ ਪੈਂਦਾ ਹੋਵੇ?
ਉਹਨੇ ਮੁਕੱਦਰ ਦਾ ਆਪਣਾ ਤੇਜ਼ ਚਾਹੀਦਾ, ਸਾਰਾ ਕੁਝ ਹੋ ਜਾਂਦਾ।
ਵੈਸੇ ਤੁਹਾਨੂੰ ਲੱਗਦਾ ਕੁਝ ਇਦਾਂ ਘਰ ਦੀ ਉਡਾਰ ਕਿੰਨੀ ਕੁ ਹੋਣੀ ਚਾਹੀਦੀ ਆ, ਜਿੱਦਾਂ ਅਸੀਂ ਬਾਹਰ ਛੱਡਣਾ ਜਾਂ ਜ਼ਿਆਦਾ ਘਰੇ ਉੱਡੇਗਾ, ਕਈ ਵਾਰ ਕਹਿੰਦੇ ਬਾਹਰੋਂ ਤਿਲਕ ਜਾਂਦਾ, ਜਾਂ ਘੱਟ ਉੱਡੇਗਾ ਬਾਹਰ ਜ਼ਿਆਦਾ ਉੱਡਦਾ?
ਜਿਹੜੀ ਮੇਰੀ ਤਖਤ ਮਲਾਣੇ ਦੇ ਰੌਲੀ ਉੱਡੀ ਆ, ਮੇਰੀ ਘਰੇ ਹੀ ਉੱਡਦੀ, ਟਾਈਮ ਕਰ ਦਿੰਦੀ ਗਰਮੀ 'ਚ।
ਘਰੇ ਹੀ ਟਾਈਮ ਕਰਦੀ ਸੀ ਤੇ ਹਿੱਲੀ ਕਿਤੇ ਨਹੀਂ ਜੀ।
ਹਾਂ, ਗਰਮੀ ਘਰੇ ਕਰ ਦਿੰਦੀ, ਜਮਾਂ ਹੀ ਨਹੀਂ ਹਿੱਲਣ ਵਾਲੀ। ਤਖਤ ਮਲਾਣਾ ਭੂਰਾ ਕੁ ਪਿੰਡ ਆ, ਜਮਾਂ ਹੀ ਅੱਗੇ ਨਹੀਂ ਪਾਸੇ ਪਾਇਆ ਉਹਨੇ,
ਠੀਕ ਆ ਜੀ। ਗੇੜਾ ਨਹੀਂ ਪਾਸੇ ਪਾਇਆ। ਤੇ ਇਹ ਕਬੂਤਰੀ ਆਪਣੇ ਕੋਲ ਹੈਗੀ ਆ ਹੁਣ?
ਆਪਣੇ ਘਰੇ ਬੈਠੀ ਆ।
ਘਰੇ ਬੈਠੀ ਆ ਉਹ ਵੀ। ਕਬੂਤਰੀ ਵੀ ਦਿਖਾਉਂਦੇ ਆ ਬਾਈ ਤੁਹਾਨੂੰ, ਗੱਲਬਾਤ ਨਾਲ ਚਾਲੂ ਰਹੂਗੀ। ਤੇ ਬਾਈ ਤੁਸੀਂ ਜਦੋਂ ਕਬੂਤਰ ਹੁਣ ਗਰਮੀਆਂ ਦੇ ਵਿੱਚ ਦੇਖੋ, ਪਹਿਲਾਂ ਵੀ ਬਹੁਤ ਸਾਲ ਦੇ ਵਿੱਚ ਤੁਸੀਂ ਛੱਡਿਆ, ਇਸ ਵਾਰ ਪਰ ਤੁਸੀਂ ਬਾਜ਼ੀਆਂ ਜਿਹੜੀਆਂ ਬਹੁਤ ਜ਼ਿਆਦਾ ਜਿੱਤੀਆਂ, ਇਹਦੇ ਵਿੱਚ ਤੁਸੀਂ ਕੋਈ ਖਿਡਾਰ ਦੇ ਵਿੱਚ ਫਰਕ ਕੀਤਾ ਸੀ ਕਿ ਜਾਂ ਉਹੀ ਪੁਰਾਣੀ ਚੱਲਦੀ ਰਹੀ ਸੀ?
ਉਸ
ਸਹੀ ਦੱਸਣਾ ਆਪਾਂ, ਕਿਉਂਕਿ ਆਪਾਂ ਖਿਡਾਰੀਆਂ ਦੇ ਵਿੱਚ ਨਾ ਬਹੁਤ ਦੁਨੀਆ ਕੁਝ ਕਹਿੰਦੀ ਆ, ਯਾਰ ਆਪਾਂ ਭਸਮ ਲਾਈ ਸੀ, ਆਪਾਂ ਪਾਊਡਰ ਲਾਇਆ ਸੀ, ਆਪਾਂ ਉਹ ਲਾਇਆ ਸੀ, ਬਹੁਤ ਕੁਝ ਕਹਿੰਦੇ ਨੇ।
ਯਾਰ
ਰਿਐਲਿਟੀ ਆਪਾਂ ਗੱਲ ਕਰਨੀ ਆ ਵੀ ਜਿਹੜੇ ਆਪਣੇ ਨਵੇਂ ਖਿਡਾਰੀ ਆ ਉਹ ਸੋਚੋਪਨ 'ਚ ਪਏ ਹੋਏ ਆ, ਉਹ ਵੱਡੇ ਵੱਡੇ ਲੱਖਾਂ ਰੁਪਈਆ ਦਿੰਦੇ ਨੇ ਵੱਡੇ ਵੱਡੇ ਉਸਤਾਦਾਂ ਨੂੰ ਵੀ ਉਹ ਜਿਹੜਾ ਉਹਨਾਂ ਦਾ ਬਚ ਸਕੇ। ਆਪਾਂ ਚੰਗੀ ਇੱਕ ਵਧੀਆ ਮੈਸੇਜ ਦੇਣਾ ਚਾਹੁੰਦੇ ਆ ਆਪਣੇ ਖਿਡਾਰੀਆਂ ਨੂੰ।
ਨਹੀਂ, ਖੇਡ ਦਾ ਆਪਾਂ ਉਹੀ ਲਾਉਣੇ ਪੁਰਾਣੀ, ਮਾੜਾ ਮੋਟਾ ਕਰਦੇ ਨਵਾਂ। ਕਈ ਕਈ ਵਾਰੀ ਕੋਈ ਆ ਚੀਜ਼ ਆ ਜਾਂਦੀ ਆ ਤੇ ਆਪਾਂ ਝੂਠ ਤਾਂ ਮਾਰਦੇ ਨਹੀਂ, ਆਪਾਂ ਨੂੰ ਪਤਾ ਆਪਣੇ ਏਰੀਏ 'ਚ ਆਪਾਂ ਕਿੰਨਾ ਕੁ ਝੂਠ ਮਾਰਦੇ ਆ।
ਹਾਂਜੀ, ਸਹੀ ਆ,
ਜਿਹੜੀ ਗੱਲ ਹੋਈ ਉਹੀ ਦੱਸਾਂਗੇ, ਤੇ ਉਹ ਝੂਠ ਮਾਰਨ ਦੀ ਕੀ ਲੋੜ ਆ।
ਸਹੀ ਆ। ਇਸ ਵਾਰ ਆਪਾਂ ਕਿੰਨੀਆਂ ਬਾਜ਼ੀਆਂ ਛੱਡੀਆਂ ਸੀ ਇਹ ਸਾਲ?
ਬਾਜ਼ੀਆਂ ਦਾ ਕੋਈ ਪਤਾ ਨਹੀਂ ਗਿਣਤੀ ਦੀਆਂ ਛੱਡੀਆਂ, ਜਿੱਤੀਆਂ ਬਹੁਤ ਆ ਮੈਂ।
ਕਿੰਨੀਆਂ ਕੁ ਜਿੱਤੀਆਂ ਸੀ ਐਤਕਾਂ?
4 ਮੋਟਰਸਾਈਕਲ ਜਿੱਤੇ ਆ, 3-4 ਫਰਿੱਜਾਂ ਜਿੱਤੀਆਂ, ਹੋਰ ਵੀ ਕੱਪ ਥਾਈਂ ਕਈ ਥਾਈਂ ਜਿੱਤੇ ਜਿੱਤੇ ਆ।
ਠੀਕ ਹੈ ਜੀ। ਇੱਕ ਚੀਜ਼ ਹੋਰ ਦੱਸੋ, ਮੈਨੂੰ ਪਤਾ ਲੱਗਾ ਸੀ ਵੀ ਇੱਕ ਮੋਟਰਸਾਈਕਲ ਤੁਸੀਂ ਆਪਣੇ ਸਾਂਭਣ ਵਾਲੇ ਬੰਦੇ ਨੂੰ ਵੀ ਦਿੱਤਾ ਸੀ ਕਿਸੇ ਨੂੰ ਸ਼ਾਇਦ, ਕਿ ਜਾਂ
ਉਹ ਸਾਂਭਣ ਵਾਲੇ ਨੂੰ ਨਹੀਂ, ਉਹਦੇ ਦੌਲਤਪੁਰੇ ਮੇਰੇ ਇੱਕ ਮੁੰਡਾ ਇੱਥੇ ਰਹਿ ਕੇ ਗਿਆ ਸੀ, 2 ਮਹੀਨੇ ਮੇਰੇ ਨਾਲ ਲਾ ਕੇ ਗਿਆ ਸੀਗਾ।
ਰਹਿ ਕੇ ਗਿਆ ਆਪਣੇ ਕੋਲ? 2 ਮਹੀਨੇ ਲਾ ਕੇ ਗਿਆ।
ਉਹਨੂੰ ਮੈਂ ਕਬੂਤਰ ਵੀ 2 ਜੋੜੇ ਦਿੱਤੇ ਸੀਗੇ।
ਠੀਕ ਹੈ ਜੀ।
ਤੇ ਮੇਰੇ ਬਿਮਾਰੀ ਵੀ ਪਈ ਸੀ, ਕੁਛ ਉੱਥੇ ਕਬੂਤਰ ਸੀਗੇ, ਇੱਕ ਉਹਦੇ ਘਰੋਂ ਛੱਡੀ ਸੀ, ਉੱਥੋਂ ਮੈਂ ਆਪਦੀ ਘਰੋਂ ਆਪਦੇ ਘਰ ਦਾ ਹੀ ਬੱਚਾ ਸੀ ਉਹ ਮੇਰੇ ਵਾਲਾ, ਇੱਕ ਮੈਂ ਘਰੋਂ ਆਪਦੇ ਛੱਡਿਆ ਸੀਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਉਹ ਦੋਨੇ ਚੰਦੀ ਬਹੁਤ ਉੱਡੀਆਂ, 7 ਵਜੇ ਤੋਂ ਬਾਅਦ ਹੀ ਬੈਠੀਆਂ ਦੋਨੇ ਮੇਰੀਆਂ, ਦੋਵੇਂ ਕਬੂਤਰ।
ਠੀਕ ਹੈ ਜੀ। ਦੋਵੇਂ ਹੀ।
ਹਾਂ, 128 ਕਬੂਤਰ ਕੇ 26 ਉੱਡੇ ਜੀ ਉੱਥੇ।
128।
ਹਾਂ, 3200 3500 ਮੁੱਢ ਨੂੰ।
3500 ਮੁੱਢ ਨੂੰ।
ਇੱਕ 7:13 ਤੇ ਉੱਡੀ, ਇੱਕ 7:40 ਤੱਕ ਉੱਡੀ, ਦੋਨੇ ਹੀ ਬਹੁਤ ਉੱਡੀਆਂ ਦਿਨ ਨੂੰ ਐਂਡ ਤੇ।
ਠੀਕ ਹੈ ਜੀ। ਦੋਨੇ ਆਪਣੀਆਂ ਐਂਡ ਤੇ ਹੀ? ਦੋਨੇ ਹੀ ਆਪਣੀਆਂ ਐਂਡ ਤੇ ਹੀ। ਤੇ ਬਾਈ ਹੁਣਾਂ ਨੇ ਮੋਟਰਸਾਈਕਲ ਬਾਈ ਨੂੰ ਦੇ ਦਿੱਤਾ ਹੈ।
ਬਾਜੀ ਕੱਚੀ ਹੋ ਗਈ ਸੀ।
ਬਾਜੀ ਕੱਚੀ ਹੋ ਗਈ ਸੀ।
ਹਾਂ,
ਤੇ ਬਹੁਤ ਵੱਡੀ ਗੱਲ ਹੈ ਇਹ ਵੀ ਬਾਈ ਨਾਲ ਦੇ ਬੰਦੇ ਨੂੰ ਮੋਟਰਸਾਈਕਲ ਦੇਣਾ, ਨਹੀਂ ਤੇ ਕਈ ਵਾਰ ਤੁਹਾਨੂੰ ਪਤਾ ਵੀ ਹਿੱਸਾ ਦੇਣ ਲੱਗੇ ਵੀ ਬੰਦਾ ਜਿਹੜਾ ਸੋਚਦਾ ਹੈਗਾ ਵੀ ਪੈਸੇ ਦਈਏ ਜਾਂ ਨਾ ਦਈਏ। ਇਹ ਚੀਜ਼ਾਂ ਜਿਹੜੀਆਂ ਵੱਡੇ ਦਿਲ ਨਾਲ ਹੀ ਹੁੰਦੀਆਂ ਆ।
ਤੇ ਉਹ ਉੱਡੀ ਵੀ ਉਹਦੇ ਘਰੋਂ ਸੀ, ਹੈ ਕਬੂਤਰੀ ਮੇਰੀ ਸੀਗੀ ਵੈਸੇ ਤੇ, ਪਰ ਮੈਂ ਉਹ ਬੰਦੇ ਮੇਰੇ ਨਾਲ ਰਹਿੰਦੇ ਕਰਕੇ ਆਪਾਂ ਮੈਂ ਕਿਹਾ ਹਾਂ, ਮੈਂ ਕਿਹਾ ਅੱਗੇ ਜਿੱਤੇ ਆ ਤੇ ਉਹਨਾਂ ਨੂੰ ਦੇ ਦਈਏ ਯਾਰ।
ਠੀਕ ਹੈ ਜੀ। ਪ੍ਰੇਮ ਵਾਲਾ ਉਹਨਾਂ ਨਾਲ। ਹਾਂ, ਉਹਨਾਂ ਨੂੰ ਦੇ ਦਈਏ।
ਹਾਂ,
ਸਹੀ ਹੈ, ਸਹੀ ਹੈ। ਉਹਨਾਂ ਬੰਦਾ ਖੁਸ਼ ਹੁੰਦਾ, ਨਾਲ ਜਿਹੜੀ ਮਿੱਤਰਤਾ ਵੀ ਵੱਧਦੀ ਆ।
ਕਈ ਬੰਦਾ ਆਪਦਾ ਕਬੂਤਰ ਫਿਰਦਾ ਕਰੇ ਕੱਚੀ ਕਰ ਲੈਂਦਾ, ਅੱਧਾ ਅੱਧਾ ਮੋਟਰਸਾਈਕਲ ਕਰ ਲੈਂਦਾ, ਪਰ ਮੈਂ ਕਿਹਾ ਉਹਨੂੰ ਜਿੱਤ ਲੈਂਦੇ।
ਜਿੱਤ ਲੈਣ ਦੋ, ਆਪਣਾ ਭਰਾ ਹੀ ਆ, ਭਰਾ ਹੀ ਆ ਆਪਣਾ।
ਹਾਂ, ਆਪਣਾ ਬੰਦੇ ਹੀ ਆ।
ਠੀਕ ਆ, ਠੀਕ ਆ। ਤੇ ਖਿਡਾਰ ਦੋਨਾਂ ਤੇ ਇੱਕੋ ਹੀ ਲੱਗੀ ਹੋਈ ਸੀ?
ਇੱਕ ਹੀ ਲੱਗੀ ਸੀ ਆਪਣੀ ਜਿਹੜਾ ਸੀ।
ਖਿਡਾਰ ਤੁਸੀਂ ਲਾਈ ਸੀ?
ਹਾਂ, ਦੋਨਾਂ ਦੀ ਇੱਥੇ ਸਾਹਮਣੇ।
ਠੀਕ ਆ, ਠੀਕ ਆ। ਦੋਨੇ ਇੱਥੇ ਸਾਂਭੀਆਂ ਸੀ? ਇੱਥੇ ਹੀ ਸਾਂਭੀਆਂ ਸੀ ਦੋਵੇਂ, ਉਹ ਵੀ ਉੱਡੀਆਂ। ਤੇ ਚੌਥਾ ਮੋਟਰਸਾਈਕਲ ਕਿੱਥੋਂ ਜਿੱਤਿਆ ਜੀ ਆਪਾਂ?
ਉਹ ਜਿੱਤਿਆ ਇੱਥੋਂ ਮੋਠਾਂ ਵਾਲੀ 5200 ਐਂਟਰੀ ਦੀ।
ਮੋਠਾਂ ਵਾਲੀ ਤੋਂ, 5200 ਐਂਟਰੀ।
ਪਿਛਲੇ ਸਾਲ ਵੀ 5200 ਐਂਟਰੀ ਵਾਲੀ ਮੈਂ ਜਿੱਤੀ ਬਾਜੀ ਉੱਥੇ, ਪੰਜਾਂ ਨੇ ਕਿ ਛੇਆਂ ਨੇ ਟਾਈਮ ਕੀਤਾ ਪਿਛਲੇ ਸਾਲ ਵੀ, ਉਦੋਂ 70 ਕਬੂਤਰ ਉੱਡੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ।
ਐਤਕੀ 100 ਪਲੱਸ ਕਬੂਤਰ ਸੀ, 100 ਤੋਂ ਪਲੱਸ ਕਬੂਤਰ ਸੀਗੇ।
100 ਪਲੱਸ ਸੀ।
ਹਾਂ, ਤੇ ਇੱਕ ਦਾ ਐਤਕੀ ਮੋਟਰਸਾਈਕਲ ਜਿੱਤਿਆ।
ਠੀਕ ਹੈ ਜੀ।
ਹਾਂ, 5200 ਮੋਟਰ।
ਇਹ ਕਿੰਨੇ ਕੁ ਵਜੇ ਜਿੱਤ ਲਿਆ ਸੀ ਆਪਾਂ ਮੋਟਰਸਾਈਕਲ ਜੀ?
ਇਹ ਯਾਰ ਤਿੰਨ ਮੋਟਰਸਾਈਕਲ ਸੀਗੇ ਤੇ ਉੱਥੇ ਤੇ ਤੀਜੇ ਨੰਬਰ 'ਤੇ ਮੋਟਰਸਾਈਕਲ ਆਪਾਂ ਜਿੱਤਿਆ।
ਅੱਛਾ, ਆਪਣਾ ਤੀਜੇ ਨੰਬਰ ਵਾਲਾ ਬਣਿਆ ਸੀ।
ਹਾਂ, 6:35-36 ਮਿੰਟ 'ਤੇ ਜਿੱਤਿਆ।
ਤੇ ਲਾਸਟ ਵਾਲਾ ਕਿੱਥੇ ਤੱਕ ਚੱਲ ਗਈ ਸੀਗੀ ਗੇਮ ਉੱਥੇ?
ਲਾਸਟ ਵਾਲਾ ਪਹਿਲੇ ਨੰਬਰ 'ਤੇ ਮਤਲਬ ਹੋਊਗਾ 6:45 7 ਵਜੇ ਤੱਕ ਦੇ ਵਿੱਚ ਉੱਡਿਆ ਹੋਊਗਾ।
6:45 ਵਜੇ ਤੱਕ ਚੱਲ ਗਈ ਸੀ।
ਗਾਂਹ ਗਾਂਹ ਵੀ ਉੱਡ ਸਕਦਾ, ਆਪਾਂ ਵੇਖਿਆ ਨਹੀਂ, ਮੈਂ ਆਪਦਾ ਕਬੂਤਰ ਫੜਨ ਦੇ ਹੋ ਗਏ।
ਸਹੀ ਹੋ ਗਿਆ, ਸਹੀ ਹੋ ਗਿਆ। ਤੇ ਜਿੰਨੇ ਕਬੂਤਰ ਆਪਣੇ ਜਿੱਤੇ ਆ ਲਗਭਗ ਫੜੇ ਗਏ ਸੀਗੇ ਜਾਂ ਗੁਆਚੇ ਵੀ ਵਿੱਚੋਂ ਕੋਈ?
ਨਹੀਂ, ਫੜੇ ਗਏ ਸੀ ਕਬੂਤਰ ਆਪਣੇ, ਤਕਰੀਬਨ ਹੀ ਫੜੇ ਗਏ ਸਾਰੇ ਕਬੂਤਰ।
ਫੜੇ ਗਏ ਲਗਭਗ ਸਾਰੇ ਦੇ ਸਾਰੇ।
ਤੇ ਇੱਕ ਕਬੂਤਰ ਮਰ ਗਿਆ ਜਿਹੜਾ ਮੋਠਾਂ ਵਾਲੀ ਵਾਲਾ ਮਰ ਗਿਆ ਸੀਗਾ, ਉਹ ਮੈਂ ਸੱਤ ਬਾਜ਼ੀਆਂ ਛੱਡਿਆ ਜੀ।
ਮਰ ਗਿਆ ਸੀ। ਅੱਛਾ, 7 ਬਾਜ਼ੀਆਂ ਛੱਡਿਆ।
ਹਾਂ, ਪਿਛਲੇ ਸਾਲ ਵੀ ਛੱਡਿਆ, ਐਤਕੀ ਵੀ ਛੱਡਿਆ ਜੀ।
ਠੀਕ ਆ, ਠੀਕ ਆ।
ਜਿੱਤਿਆ ਹੀ ਆ, ਇੱਕ ਹਰਿਆ ਬਾਈ, 2 ਮਿੰਟ ਤੇ ਮੋਟਰਸਾਈਕਲ ਹਰ ਗਿਆ ਸੀਗਾ ਤੇ ਨਹੀਂ ਜਿੱਤਿਆ ਹੀ ਆ ਬਾਈ।
ਬਾਕੀ ਸਾਰੀਆਂ ਜਿੱਤਿਆ, ਬਾਕੀ ਸਾਰੀਆਂ ਜਿੱਤਿਆ ਹੀ ਆ।
ਹਾਂ, ਐਤਕੀ ਘੁੰਮਣ ਵਾਲੀ ਪੈਣ ਕਰਕੇ ਨਾ ਉਹ ਕਬੂਤਰ ਨੂੰ ਅਟੈਕ ਆ ਗਏ ਵਿੱਚ ਤੇ ਮਰ ਗਿਆ ਜੀ।
ਸਹੀ ਹੈ, ਸਹੀ ਆ। ਬਾਈ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਸਾਰੇ ਖਿਡਾਰੀਆਂ ਨੂੰ, ਨੋਟ ਕਰਿਓ। ਇੱਕ ਨਾ ਪੀਜਨ ਸਟਰੋਂਗ ਹੈਲਥ ਦਵਾਈ ਆਂਦੀ, ਸਿਰਫ 200 ਰੁਪਏ ਦੀ ਦਵਾਈ ਆ ਬਾਈ, ਕਦੇ ਵੀ ਕਿਸੇ ਦੇ ਵੀ ਕਬੂਤਰ ਨੂੰ ਬਿਮਾਰੀ ਨਹੀਂ ਆਊਗੀ। ਬਹੁਤ ਖਿਡਾਰੀਆਂ ਨੇ ਵਰਤੀ ਆ, ਮੈਂ ਵੀ ਵਰਤਦਾ। ਮੈਂ ਕੋਈ ਵੀ ਦਵਾਈਆਂ ਪਾਉਣੀਆਂ ਸਾਰੀਆਂ ਬੰਦ ਕਰ ਦਿੱਤੀਆਂ, ਉਸ ਦਵਾਈ ਦਾ ਕੋਈ ਨੁਕਸਾਨ ਨਹੀਂ ਆ। ਬਾਈ ਉਹਨਾਂ ਨੂੰ ਵੀ ਭੇਜੀ ਸੀ, ਉਸ ਤੋਂ ਬਾਅਦ ਤੁਸੀਂ ਦਵਾਈ ਕੋਈ ਵੀ ਨਹੀਂ ਪਾਉਂਦੇ, ਇੰਨਾ ਵਧੀਆ ਰਿਜ਼ਲਟ ਆ, ਉਹ ਜ਼ਰੂਰ ਯੂਜ਼ ਕਰਿਆ ਕਰਿਓ, ਤੁਹਾਡਾ ਕਬੂਤਰ ਕਦੇ ਬਿਮਾਰ ਨਹੀਂ ਹੋਊਗਾ। ਬਾਕੀ ਬਾਈ ਜਿਹੜੇ ਬੱਚੇ ਆਪਾਂ ਕਬੂਤਰਬਾਜ਼ੀਆਂ ਦੇ ਵਿੱਚ ਛੱਡੇ, ਉਹ ਸਾਰੇ ਘਰ ਦੇ ਬੱਚੇ ਸੀ ਲਗਭਗ ਆਪਣੇ ਜਿੰਨੇ ਵੀ ਸੀ?
ਘਰ ਦੇ ਬੱਚੇ, ਘਰੋਂ ਘਰੇ ਬੱਚੇ ਕਢਾਏ ਸਾਰੇ।
ਠੀਕ ਆ, ਠੀਕ ਆ। ਤੇ
ਉਹ ਕਬੂਤਰ ਲੈ ਆਉਂਦੇ ਸੀ ਮਾਂ ਪਿਓ ਕਈਆਂ ਤੋਂ ਬੱਚੇ ਕਢਾਉਣ ਨੂੰ ਉਹਨਾਂ ਦਾ, ਪਰ ਉਹ ਘਰੇ ਕੱਢੇ ਸੀ ਆਪਣੇ ਸਾਰੇ।
ਹਾਂਜੀ, ਠੀਕ ਆ, ਠੀਕ ਆ। ਇਹ ਨਸਲ ਦਾ ਜਿੱਦਾਂ ਆਪਾਂ ਕਹਿ ਲਈਏ ਵੀ ਲਾਲ ਚੀਨੇ ਧੰਨੇ ਵਾਲੇ ਕਹਿ ਦਿੰਦੇ ਆ ਜਾਂ ਕਾਕੇ ਵਾਲੇ ਕਹਿ ਲਓ, ਡੱਬੇ ਕਹਿ ਲਓ, ਆਪਣੇ ਕੋਲ ਜਿਹੜੀ ਨਸਲ ਚੱਲਣ ਡਈ ਆ ਲੌਂਗ ਟਾਈਮ?
ਆਪਣੇ ਕੋਲ ਸਾਰੇ ਹੀ ਆ, ਸਾਰੇ ਹੀ, ਸਾਰੇ ਹੀ।
ਸਾਰੇ ਹੀ ਆ, ਮਿਕਸ ਕਰ ਲੈਂਦੇ ਹੋ ਵਿੱਚੇ।
ਹਾਂ,
ਠੀਕ ਆ। ਕੋਈ ਇਹੋ ਜਿਹਾ ਕਬੂਤਰ ਵੀ ਹੈਗਾ ਜਿਹੜਾ ਘਰੇ ਘੱਟ ਉੱਡਿਆ ਹੋਵੇ ਤੇ ਬਾਹਰ ਜਾ ਕੇ ਪੂਰੀ ਜਿਹਨੇ ਲੰਬ ਕੱਢੀ ਹੋਵੇ?
12-1 ਵਜੇ ਤੱਕ ਵੀ ਉੱਡ ਪੈਂਦੇ ਕਈ ਕਬੂਤਰ।
ਅੱਛਾ।
11 ਵਜੇ ਤੱਕ ਉਹ ਵੀ ਜਿੱਤ ਜਾਂਦੇ ਬਾਜ਼ੀਆਂ।
ਪਰ ਤੁਹਾਡੀ ਸੋਚ ਇਹ ਆ ਵੀ ਜਿਹੜਾ ਘਰੇ ਵੱਧ ਉੱਡੂਗਾ ਉਹੀ ਤੁਸੀਂ ਬਾਹਰ ਛੱਡ ਦਿਓ, ਹੈਂ?
ਨਹੀਂ ਨਹੀਂ, ਘੱਟ ਵਾਲਾ ਵੀ ਛੱਡ ਦਿੰਦੇ ਆ।
ਘੱਟ ਵਾਲਾ ਵੀ ਛੱਡ ਦਿੰਦੇ ਹੋ।
ਹਾਂ।
ਸਹੀ ਆ।
ਜਿਹੜਾ ਮੇਰਾ ਜੋਗੇ ਵਾਲੇ ਮੋਟਰਸਾਈਕਲ ਜਿੱਤਿਆ 11,000 ਐਂਟਰੀ ਵਾਲਾ, ਉਹ ਥੋੜ੍ਹਾ ਉੱਡਦਾ ਸੀ ਘਰੇ।
ਹਾਂਜੀ। ਘਰੇ ਘੱਟ ਉੱਡਦਾ ਸੀ।
ਉਹਦੇ ਭਰਾ ਬਹੁਤ ਉੱਡੇ ਸੀਗੇ। ਉਹਦਾ ਭਰਾ ਇੱਕ ਰੂਮੀ ਉੱਡਿਆ ਸੀਗਾ, ਫਰਿੱਜ ਜਿੱਤੀ ਉਹਨੇ, ਬਹੁਤ ਉੱਡਿਆ ਸੀ ਘਰੇ ਉਹ।
ਅੱਛਾ ਜੀ। ਠੀਕ ਹੈ ਜੀ।
ਇੱਕ ਉਹਦਾ ਭਰਾ ਬੰਬ ਸੀਗਾ ਤੇ ਉਹ ਵੀ ਬਹੁਤ ਉੱਡਿਆ ਸੀ ਘਰੇ। ਉਹਨਾਂ ਨੇ ਵੀ ਬਾਜ਼ੀਆਂ ਜਿੱਤੀਆਂ।
ਸਹੀ ਹੈ, ਸਹੀ।
ਰੂਮੀ ਘੋਲੀ ਵਾਲੇ 5000 ਵਾਲੀ ਐਂਟਰੀ, ਉਹ ਵੀ ਜਿੱਤੀਆਂ ਬਾਜ਼ੀਆਂ ਉਹਨਾਂ ਨੇ।
ਠੀਕ ਆ, ਠੀਕ ਆ ਜੀ।
ਹਾਂ, ਉਹਦਾ ਪਿਓ ਹੁਣ ਹਰਿਆਰ ਲੈ ਗਿਆ ਸੀਗਾ, ਹਰਪ੍ਰੀਤ ਲੱਲਿਆਂ ਵਾਲਾ, ਇਹਦੇ ਕੋਲੇ ਫਿਰਦਾ ਤੇ ਉਹ ਔਲਾਦ ਬਹੁਤ ਉੱਡਦੀ ਆ।
ਠੀਕ ਆ। ਠੀਕ ਆ ਜੀ। ਬਹੁਤ ਲਾਲ। ਕਿਹੜੇ ਰੰਗ ਦਾ ਕਬੂਤਰ ਆ?
ਸ਼ਾਹ ਅੱਖਾਂ ਕਬੂਤਰ ਆ, ਚਿੱਟਾ।
ਸ਼ਾਹ ਅੱਖਾਂ ਕਬੂਤਰ ਆ, ਚਿੱਟਾ।
ਹਾਂ ਹਾਂ।
ਤੇ ਬਾਈ ਤੁਹਾਨੂੰ ਕਬੂਤਰ ਦਿਖਾਉਂਦੇ ਆ ਤੇ ਨਾਲੋਂ ਨਾਲ ਹੀ ਗੱਲਬਾਤ ਕਰਦੇ ਚੱਲਦੇ ਆ, ਠੀਕ ਆ ਜੀ। ਤੇ ਆਹ ਨੇ ਕੁਝ ਬਾਈ ਹੁਣਾਂ ਦੇ ਬੱਚੇ, ਛਤਰੀਆਂ ਤੇ ਬਹਾਏ ਹੋਏ ਆ, ਕੁਝ ਜਾਲ ਤੇ ਆ ਕੇ ਬੈਠ ਗਏ ਨੇ, ਠੀਕ ਹੈ ਜੀ। ਤੇ ਬਾਈ ਕਿੰਨੇ ਕੁ ਬੱਚੇ ਬਣਾ ਲਏ ਨੇ ਇਸ ਸਾਲ?
ਇਸ ਸਾਲ ਬੱਚਾ ਹੋਊਗਾ 100 ਕੁ ਹਜ਼ਾਰ ਆਪਣੇ ਕੋਲ।
100 ਕੁ ਬੱਚਾ ਹੈਗਾ ਆ।
ਹਾਂ, ਪਹਿਲਾਂ ਮਰ ਗਏ, ਬਿਮਾਰੀ ਪਈ ਸੀ ਗਰਮੀ ਦੀ ਤੇ ਬੱਚਿਆਂ ਨੂੰ ਵੀ ਵੈਕ ਪੈ ਗਈ, 20-25 ਨੂੰ ਵਿੱਚ ਮਰ ਗਏ ਸੀਗੇ ਤੇ ਕੁਛ ਉਦੋਂ ਬਾਅਦ ਫਿਰ ਬਚ ਗਏ ਆ।
ਹਾਂਜੀ। ਠੀਕ ਹੈ ਜੀ। ਸਹੀ ਹੈ ਜੀ।
ਉਦੋਂ ਬਾਅਦ ਸਾਰੇ ਹੀ ਬਚ ਬੁਚ ਗਏ।
ਇਹ ਲਓ ਬਾਈ, ਵਧੀਆ ਆ, ਲੇਟ ਜ਼ਰੂਰ ਹੋ ਗਏ ਨੇ ਪਰ ਸੋਹਣੇ ਨਿੱਗਰ ਬੱਚੇ ਪਲੇ ਨੇ। ਤੇ ਇਹ ਬਾਈ ਹੁਣਾਂ ਦੀਆਂ ਉੱਪਰ ਛਤਰੀਆਂ ਲੱਗੀਆਂ ਪਈਆਂ ਆ, ਟਾਂਗੀਆਂ ਤੇ ਵੀ ਕੁਝ ਕਬੂਤਰ ਬੈਠੇ ਪਏ ਨੇ। ਤੇ ਆਪਣੀ ਕੋਸ਼ਿਸ਼ ਹੁੰਦੀ ਆ ਜਿੱਥੇ ਵੀ ਜਾਈਏ ਸ਼ੌਂਕ ਕਰਾਈਏ। ਉਰੇ ਆਏ ਸੀ ਜੀ ਹੂਟਰ ਸਿਸਟਮ ਲਾਉਣ ਲਈ, ਹੂਟਰ ਸਿਸਟਮ ਲਾ ਦਿੱਤਾ ਆ ਤੇ ਸ਼ੌਂਕ ਕਰਾਉਂਦੇ ਆ ਬਾਈ ਦੇ ਕਬੂਤਰਾਂ ਦਾ, ਠੀਕ ਹੈ ਜੀ। ਤੇ ਆਹ ਇੱਕ ਖੁੱਡਾ ਬਾਈ ਹੁਣਾਂ ਦਾ ਇਹ ਆ। ਤੇ ਬਾਈ ਜੀ ਜਿਹੜੀ ਖੁਰਾਕ ਚੱਲਦੀ ਆ ਕਬੂਤਰਾਂ ਨੂੰ ਇਸ ਟਾਈਮ ਚੱਲ ਰਹੀ ਆ, ਕੀ ਪਾ ਰਹੇ ਹੋ ਇਸ ਵੇਲੇ?
ਕਣਕ ਪਾਈ ਜਾਂਦੇ ਆ, ਛੋਲੇ ਆ, ਮੂੰਗੀ ਆ ਤੇ ਸਰ੍ਹੋਂ ਦੀ ਮੁੱਠ ਕੁ ਪਾ ਦਈ ਦੀ ਵਿੱਚ ਇੱਕ।
ਸਰੋਂ ਕਿਹੜੇ ਮਹੀਨੇ ਤੱਕ ਪਾਉਂਦੇ ਰਹਿੰਦੇ ਹੋ ਕਿ ਜਾਂ ਪਾਈ ਜਾਂਦੇ ਹੋ, ਬੰਦ ਨਹੀਂ ਕਰਦੇ?
ਪਾਈ ਪਾਈ ਜਾਈਦੀ ਆ।
ਹੈਂ?
ਹਾਂ, ਆਹ ਚੀਜ਼ ਆ।
ਇਹ ਬਈ ਦਾਣਾ ਹੈਗਾ ਬਾਈ ਹੁਣੀ ਜਿਹੜਾ ਵਰਤ ਰਿਹਾ, ਫੇਰ ਤੁਹਾਨੂੰ ਦੱਸ ਦਈਏ। ਤੇ ਆਹ ਕੁਝ ਇਹ ਵੀ ਨਵੇਂ ਪੱਠੇ ਪੱਠੀਆਂ।
ਨਵੇਂ ਨਵੇਂ।
ਐ ਲਓ ਜੀ, ਕੁਝ ਆਹ ਨਵੇਂ ਪੱਠੇ ਪੱਠੀਆਂ ਆ। 100-150 ਦੇ ਕਰੀਬ ਜਿਹੜਾ ਬੱਚਾ ਬਾਈ ਹੁਣੀ ਬਣਾਉਂਦੇ ਨੇ ਤੇ ਬਾਜ਼ੀਆਂ ਵੀ ਜਿਹੜੀਆਂ ਹੈਗੀਆਂ ਕਾਫੀ ਛੱਡਦੇ ਨੇ, ਠੀਕ ਆ ਜੀ। ਤੇ ਬਾਈ ਕੋਈ ਇਹੋ ਜਿਹੀ ਵੀ ਬਾਜੀ ਹੋਵੇ ਜਿਹਦਾ ਪੂਰਾ ਨਜ਼ਾਰਾ ਬੱਝਾ ਹੋਵੇ, ਆਪਾਂ ਮਤਲਬ ਕੋਈ ਯਾਦਗਾਰੀ ਹੋਵੇ ਤੁਹਾਨੂੰ ਵੀ ਜਿਹਦੇ 'ਚ ਬਹੁਤ ਨਜ਼ਾਰਾ ਆਉਂਦਾ, ਕਹਿੰਦੇ ਵੀ ਯਾਰ ਉਹ ਬਾਜੀ ਭੁੱਲਣ ਵਾਲੀ ਨਹੀਂ ਹੈਗੀ।
ਨਹੀਂ, ਬਸ ਨਜ਼ਾਰਾ ਹੀ ਆ ਜਦੋਂ ਬਾਜ਼ੀਆਂ ਤੇ ਜਾ ਵੜੀਦਾ।
ਠੀਕ ਆ, ਠੀਕ ਆ। ਐ ਜੀ ਬਾਈ ਹੁਣੀ ਦੋ ਪੰਛੀ ਫੜ ਕੇ ਲਿਆਏ ਆ ਬਾਹਰ ਤੇ ਆ ਨਾਲ ਬਾਈ ਆਪਣਾ ਹਰਪ੍ਰੀਤ ਲੱਲਿਆਂ ਵਾਲਾ ਆ, ਠੀਕ ਆ। ਤੇ ਆਹ ਲਓ ਬਾਈ, ਇੱਕ ਆਹ ਫੜੀ ਆ, ਇੱਕ ਆਹ ਫੜੀ ਆ। ਸ਼ਾਹ ਕਬੂਤਰੀਆਂ ਦੋਵੇਂ ਜੀ?
ਦੋਨੇ ਕਬੂਤਰੀਆਂ। ਇਹ ਤਿੰਨ ਬਾਜ਼ੀਆਂ ਛੱਡੀ ਸੀ ਆਪਾਂ, ਇੱਕ ਬਾਜੀ ਹਰ ਗਈ ਇਹ।
ਆਹ ਲਓ ਜੀ। ਅੱਛਾ। ਤਿੰਨ ਬਾਜ਼ੀਆਂ ਚੋਂ ਇੱਕ ਬਾਜੀ ਹਰੀ ਆ। ਹਰੀਆਂ ਅੱਖਾਂ ਇਹਦੀਆਂ?
ਹਰੀਆਂ ਅੱਖਾਂ।
ਹਰੀਆਂ ਅੱਖਾਂ ਦੀ ਕਬੂਤਰੀ ਆ ਬਾਈ ਇਹ।
ਠਾੜ 'ਚ ਹਰ ਗਈ ਭੰਗਿਆਂ ਨੇ।
ਭੰਗਿਆਂ ਨੇ।
ਛੇਵੀਂ ਹਰ ਗਈ ਸੀ, ਪੰਜਾਂ ਨੇ ਬਾਜੀ ਕਰ ਲਈ ਉਹਨਾਂ।
ਠੀਕ ਆ ਜੀ।
ਤੇ ਮੁੜ ਕੇ ਛੋਟੇ ਫਤਿਹਗੜ੍ਹ ਜਿੱਤੀ ਹੈ ਬਾਜੀ।
ਛੋਟੇ ਫਤਿਹਗੜ੍ਹ।
ਫਰਿੱਜ ਜਿੱਤੀ, ਦੋ ਮੋਟਰਸਾਈਕਲ, ਇੱਕ ਫਰਿੱਜ ਸੀਗੀ।
ਠੀਕ ਹੈ, ਤੀਜਾ ਨੰਬਰ ਬਣਾਇਆ ਇਹਨੇ।
ਤੀਜਾ ਨੰਬਰ ਬਣਾਇਆ, ਹਾਂ।
ਠੀਕ ਹੈ ਜੀ।
ਫਿਰ ਇਹ ਠਾੜ 'ਚ ਜਿੱਤੀ, ਉੱਥੇ ਬਾਜੇ ਜਿੱਤੀ ਆ।
ਬਾਜੇ।
ਬਾਜੇ ਮਰਾੜ।
ਬਾਜੇ ਮਰਾੜ।
ਉੱਥੇ ਟਾਂਗੀ ਦੇ ਚੜ੍ਹੀ ਆ।
ਟਾਂਗੀ ਤੇ ਚੜ੍ਹੀ ਉੱਥੇ।
ਮੋਟਰਸਾਈਕਲ ਅਸੀਂ ਕਰ ਲਿਆ ਜੋ ਯੋਧੇ ਟਹਿਣੇ ਨਾਲ ਅੱਧਾ ਅੱਧਾ ਕਰ ਲਿਆ ਸੀਗਾ।
ਠੀਕ ਹੈ ਜੀ।
ਬਾਈ ਵਿੱਚ ਸੀਗੇ, ਵਿੱਚ ਬੰਦੇ ਕਰਾਉਣ ਵਾਲੇ।
ਹਾਂਜੀ।
ਉਹਦੇ ਅੱਧਾ ਅੱਧਾ ਕਰ ਲਓ, ਇੱਕ ਠੀਕ ਆ।
ਠੀਕ ਹੈ ਜੀ।
ਉੱਥੇ ਮੋਟਰਸਾਈਕਲ ਜਿੱਤੀ, ਟਾਂਗੀ ਚੜ੍ਹੀ ਮੁੜ ਕੇ।
ਪੂਰਾ ਉੱਥੇ ਨਜ਼ਾਰਾ ਵੱਜਾ ਹੈ।
ਹਾਂ।
ਸਹੀ ਹੈ, ਸਹੀ ਹੈ ਜੀ। ਇਹ ਦੇਖੋ ਬਾਈ, ਹਰੀਆਂ ਅੱਖਾਂ ਦੀ ਇਹ ਕਬੂਤਰੀ ਆ, ਬਦਾਮੀ ਨੋਕ ਦੀ ਕਬੂਤਰੀ ਆ ਤੇ ਬਹੁਤ ਵਧੀਆ ਸੋਹਣਾ ਹੈ। ਇਹਦੇ ਪਰ ਦਿਖਾਇਓ ਮਾੜੇ ਜਿਹੇ ਖੋਲ੍ਹ ਕੇ ਭਾਜੀ। ਇਹ ਇਹਦੇ ਪਰ ਆ ਬਾਈ ਜੀ ਕਬੂਤਰੀ ਦੇ, ਕਰੋ ਚੈੱਕ। ਹਿਠਾੜ ਏਰੀਏ ਦੇ ਵਿੱਚ ਪੂਰਾ ਨਜ਼ਾਰਾ ਬੰਨ੍ਹਿਆ ਬਾਈ ਹੁਣਾਂ ਨੇ ਇਸ ਸਾਲ। ਸਹੀ ਹੈ ਜੀ। ਟੌਪ ਦੀਆਂ ਬਾਜ਼ੀਆਂ ਜਿੱਤੀਆਂ ਨੇ ਬਾਈ। ਲੋਅ ਦੇ ਵਿੱਚ ਗਰਮੀ ਵੀ ਫੁੱਲ ਸੀ, 2024 ਵਰਗਾ ਸੀਜ਼ਨ ਦੁਬਾਰਾ ਆਉਣਾ ਨਹੀਂ। ਇਹ ਸ਼ਾਹ ਅੱਖੀ, ਇਹਦਾ ਕੀ ਹਿਸਟਰੀ ਹੈ ਜੀ?
ਇਹ ਤਖਤ ਮਲਾਣੇ ਜਿੱਤੀ ਇੱਕ ਆਪਣੀ।
ਤਖਤ ਮਲਾਣੇ।
ਮੋਟਰਸਾਈਕਲ ਜਿੱਤੀ, 20 ਮਿੰਟ ਵੱਧ ਉੱਡ ਕੇ ਬੈਠੀ।
20 ਮਿੰਟ ਵੱਧ ਉੱਡੀ ਜਿਹੜੀ ਹੈ। ਇਹ ਕਿਹੜੀ ਨਸਲ ਦੇ ਵਿੱਚੋਂ ਆ ਭਾਜੀ?
ਇਹ ਕਾਕੇ ਵਾਲਿਆਂ ਦੇ, ਟਹਿਲੇ ਵਾਲਿਆਂ ਦੀ ਆ।
ਕਾਕੇ ਵਾਲਿਆਂ ਦੇ, ਟਹਿਲੇ ਵਾਲਿਆਂ ਦੀ ਆ, ਮਿੱਸੀ ਕੀਤੀ ਹੋਈ ਆ, ਹੈਂ ਜੀ। ਸਹੀ ਹੈ ਜੀ।
ਘਰੇ ਵੀ ਉਡਾਵੀ ਬਹੁਤ ਸੀ ਇਹ।
ਘਰੇ ਵੀ ਬਹੁਤ ਉਡਾਵੀ ਜਿਹੜੀ ਤੁਸੀਂ ਦੱਸਦੇ ਹੋ।
ਇਹਦੀ ਹਿਸਟਰੀ ਤੁਹਾਨੂੰ ਦੱਸਦਾ ਮੈਂ, ਤਖਤ ਮਲਾਣੇ ਬਾਜੀ ਛੱਡ ਕੇ ਇੱਕ ਦਿਨ ਹੀ ਮੈਂ ਘਰੇ ਇਹਨੂੰ ਬੰਦੀ ਪਾਈ ਆ।
ਅੱਛਾ।
ਤੇ ਦੂਜੇ ਅਗਲੇ ਦਿਨ ਇਹਨੇ ਟਾਈਮ ਹੀ ਕਰਤਾ ਫਿਰ ਘਰੇ, ਕੋਈ ਥਕਾਵਟ ਨਹੀਂ ਮੰਨੀ ਇਹਨੇ।
ਥਕਾਵਟ ਨਹੀਂ ਮੰਨੀ।
ਨਹੀਂ, ਅਗਲਾ ਤਿੰਨ ਤਿੰਨ ਦਿਨ ਉਡਾਉਂਦਾ ਨਹੀਂ ਕਬੂਤਰੀ ਜਾਂ ਦੋ ਦੋ ਦਿਨ ਉਡਾਉਂਦਾ ਨਹੀਂ ਗਾ।
ਹਾਂ ਹਾਂ।
ਵੀ ਥੋੜ੍ਹੇ ਉੱਡਦੇ ਕਬੂਤਰ।
ਹਾਂਜੀ।
ਇਹਨੇ ਇੱਕ ਦਿਨ ਦੀ ਬੰਦੀ ਪਾਈ ਘਰੇ, ਅਗਲੇ ਦਿਨ ਟਾਈਮ ਹੀ ਠੋਕਿਆ ਇਹਨੇ।
ਮਤਲਬ ਇੰਨਾ ਜ਼ਿਆਦਾ ਬਲੱਡ ਵਧੀਆ ਇਹਦਾ।
ਇੰਨਾ, ਹਾਂ।
ਗੱਲ ਆ ਜਾਂਦੀ ਹੈ ਵੀ ਬਲੱਡ ਵਧੀਆ ਬਣ ਗਿਆ।
ਹਾਂ, ਫਿਰ ਉਦੋਂ ਅਗਲੇ ਦਿਨ ਇੱਕ ਦਿਨ ਫਿਰ ਗੈਪ ਆ ਕੇ ਮੈਂ ਤੇ ਰੌਲੀਆਂ ਤੇ ਗੇੜੇ ਪਵਾ ਕੇ ਛੱਡਤੀ, ਰੌਲੀ ਛੱਡਤੀ।
ਅੱਛਾ, ਮਤਲਬ ਹਫ਼ਤੇ ਦੇ ਵਿੱਚ ਹੀ ਛੱਡਤੀ ਦੁਬਾਰਾ?
ਹਫ਼ਤੇ ਵਿੱਚ ਹੀ ਛੱਡਤੀ।
ਠੀਕ ਆ।
ਉਦੋਂ ਹੀ ਬਹੁਤ ਉੱਡੀ।
ਗਰਮੀ ਦੇ ਵਿੱਚ ਹੀ, ਹੈਂ ਜੀ। ਰੌਲੀ ਇਹਦਾ ਨੰਬਰ ਲੱਗਾ?
ਹਾਂ ਹਾਂ, ਰੌਲੀ ਦੂਜੇ ਨੰਬਰ ਤੇ ਆਈ ਆ।
ਦੂਜੇ ਨੰਬਰ ਤੇ ਫੇਰ ਰੌਲੀ ਆ ਗਈ ਹਫ਼ਤੇ ਦੇ ਵਿੱਚ ਹੀ ਛੱਡ ਕੇ, ਹਨਾ?
7000 ਐਂਟਰੀ ਸੀ ਉਹਦੇ।
ਬਹੁਤ ਵਧੀਆ ਫੇਰ ਤੇ ਬਾਈ ਜੀ।
ਸੀਗਾ।
ਵਧੀਆ ਰਿਜ਼ਲਟ ਆ ਫੇਰ ਤੇ ਮਤਲਬ ਪੰਛੀ ਦਾ। ਤੇ ਇਹਦੇ ਬਣਾਏ ਫੇਰ ਬੱਚੇ ਐਰਕਾਂ?
ਹਾਂ, ਬੱਚੇ ਕੱਢੇ ਇਹਦੇ।
ਬੱਚੇ ਇਹਦੇ ਬਣਾਏ ਆ।
ਭਰਾ ਵੀ ਇਹਦੇ ਹੈਗੇ, ਬੱਚੇ ਵੀ ਇਹਦੇ।
ਸਹੀ ਹੈ ਜੀ। ਹਾਂ, ਇਹਦੇ ਪਰ ਆ ਬਾਈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਵੱਡੀਆਂ ਠਾੜ ਵਾਲੀਆਂ ਬਾਜ਼ੀਆਂ ਸੀ, ਉਹਨਾਂ ਚੋਂ ਕਿਹੜੀ ਬਾਜੀ ਚ ਇਹ ਉਹਨਾਂ ਚੋਂ ਉੱਡੀ ਕਿਸੇ ਵਿੱਚ?
ਤਖਤ ਮਲਾਣੇ ਉੱਡੀ।
ਤਖਤ ਮਲਾਣੇ ਦੀ ਇੱਕ ਬਾਜੀ ਸੀ ਉਹ।
ਤਖਤ ਮਲਾਣੇ ਰੌਲੀ ਦੋ ਹੀ ਛੱਡੀਆਂ ਦੋਨੇ।
ਠੀਕ ਆ, ਦੋਵੇਂ ਹੀ ਜਿੱਤੀਆਂ। ਬਹੁਤ ਵਧੀਆ ਸਹੀ ਹੈ ਜੀ, ਸਹੀ ਆ, ਵਧੀਆ ਆ।
ਦੋਨੇ ਬਾਜ਼ੀਆਂ ਵੱਡੀਆਂ ਸੀ।
ਨਾਮ ਆ ਬਾਈ ਇਹਲੇ, ਪਰਮਾਤਮਾ ਨੇ ਕਿਰਪਾ ਕੀਤੀ ਆ, ਕਿਉਂਕਿ ਬਹੁਤ ਚੋਟੀ ਦੇ ਸਾਰੇ ਲਗਭਗ ਕਰੀਮ ਹੀ ਆਈ ਹੋਈ ਸੀ ਬਾਈ ਜੀ ਉੱਥੇ, ਤੁਹਾਨੂੰ ਫੇਰ ਦੱਸ ਦਈਏ। ਤੇ
ਕਿਹੜਾ ਉਹ ਕਬੂਤਰ ਖਾਣਾ ਜੋਗੇ ਨਾਲ ਆਹ ਦੇਖੋ ਖੋਲ੍ਹ।
ਆਹ ਹੈ ਬਾਈ ਇੱਕ ਖੁੱਡਾ, ਇਹਦੇ ਵਿੱਚ ਇਹ ਵੱਡੇ ਆ ਜੀ? ਇਹ ਵੱਡੀਆਂ ਕਬੂਤਰੀਆਂ ਬਾਈ ਸਾਰੀਆਂ ਦੀਆਂ ਸਾਰੀਆਂ।
ਨਾਲੋਂ ਨਾਲ ਤੁਹਾਨੂੰ ਸ਼ੌਂਕ ਕਰਾ ਰਹੇ ਆ, ਨਾਲੋਂ ਨਾਲ ਗੱਲਬਾਤ ਕਰ ਰਹੇ ਆ। ਤੇ ਵੀਰੇ, ਜਦੋਂ ਆਪਾਂ ਗਰਮੀਆਂ 'ਚ ਬਾਈ ਜੀ ਛੱਡਦੇ ਆ ਕਬੂਤਰਾਂ ਨੂੰ ਬਾਜੀ ਦੇ ਵਿੱਚ, ਤੇ ਉਦੋਂ ਜਿਹੜੀ ਹੈਗੀ ਆ ਇਹਨਾਂ ਦੀ ਖੁਰਾਕ ਦੇ ਵਿੱਚ ਤੁਸੀਂ ਕੀ ਘਾਟਾ ਵਾਧਾ ਕਰਦੇ ਹੋ ਤੇ ਕੀ ਪਾਉਂਦੇ ਹੋ ਇਹਨਾਂ ਨੂੰ ਖੁਰਾਕ?
ਹਾਂ ਹਾਂ, ਬਸ ਕਣਕ ਤੇ ਬਦਾਮ ਹੀ ਪਾਈ ਦੀ ਫਿਰ।
ਕਣਕ ਤੇ ਬਦਾਮ।
ਹਾਂ,
ਜਿਹੜੀ ਕਣਕ ਉਹ ਭੇਂ ਕੇ ਪਾਉਂਦੇ ਹੋ ਜਾਂ ਸੁੱਕੀ ਪਾਉਂਦੇ ਹੋ?
ਸੁੱਕੀ ਪਾਈ ਦੀ ਆ, ਸੁੱਕੀ ਪਾਈ ਦੀ, ਅਸੀਂ ਨਹੀਂ ਭਿਉਂਦੇ,
ਸੁੱਕੀ ਪਾਉਂਦੇ ਹੋ। ਤੁਸੀਂ ਨਹੀਂ ਕਦੇ ਭੇਈ? ਨਹੀਂ ਭਿਉਂਦੇ ਹੈਂ, ਹਜਮ ਕਰ ਜਾਂਦੇ ਆ,
ਹਾਜ਼ਮ ਕਰ ਜਾਂਦੇ, ਤੜਕੇ ਨੂੰ ਕੁਛ ਨਹੀਂ ਹੁੰਦਾ।
ਤੜਕੇ ਨੂੰ ਕੁਛ ਨਹੀਂ ਹੁੰਦਾ।
ਹੂੰ।
ਠੀਕ ਆ। ਤੇ ਕਈ ਵਾਰ ਕਈ ਬੰਦੇ ਕਹਿੰਦੇ ਵੀ ਅਸੀਂ ਇਕੱਲੇ ਬਦਾਮ ਹੀ ਪਾਉਂਦੇ ਆ, ਉਹ ਮਾੜੇ ਲੱਗਦੇ ਆ ਮੇਰੇ ਹਿਸਾਬ ਨਾਲ। ਤੇ ਕਣਕ ਵਿੱਚ ਜ਼ਰੂਰੀ ਆ ਹਨਾ, ਨਾਲ ਹੋਰ ਕੁਛ ਨਹੀਂ ਹਨਾ ਪਾਉਂਦੇ ਆਪਾਂ?
ਨਹੀਂ ਯਾਰ, ਕਣਕ ਪਾਉਣੀ ਜ਼ਰੂਰੀ ਆ। ਵੈਸੇ ਆਪਾਂ ਐਡੇ ਵੱਡੇ ਖਿਡਾਰੀ ਹੈ ਨਹੀਂ, ਪਰ ਆਪਾਂ ਕਹਿੰਦੇ ਕਣਕ ਪਾਉਣੀ ਜ਼ਰੂਰੀ ਹੈ।
ਕਣਕ ਜ਼ਰੂਰੀ ਆ ਮੈਨੂੰ ਵੀ ਲੱਗਦਾ, ਕਿਉਂਕਿ ਗਰਮੀ ਪੈ ਜੂਗੀ ਜੇ ਇਕੱਲੇ ਬਦਾਮ ਪਾਵਾਂਗੇ, ਜਾਂ ਬੈਬਾਦੀ ਹੋ ਜੂਗੀ ਉਹਨਾਂ ਨੂੰ ਹਨਾ।
ਹਾਂ ਹਾਂ, 7-8 ਬਦਾਮ, ਬਾਕੀ ਕਣਕ ਚੁਗ ਲੈਂਦੇ।
ਤੇ ਵਿੱਚ ਕੋਈ ਉਹਨਾਂ ਨੂੰ ਜਿੱਦਾਂ ਹੁਣ ਗਰਮੀ 'ਚ ਬੈਬਾਦੀ ਹੋ ਜਾਂਦੀ ਆ, ਤਾਂ ਉਹਦੇ ਵਾਸਤੇ ਕੋਈ ਕਾਲੀ ਮਿਰਚ ਵਗੈਰਾ ਜਾਂ ਕੁਛ ਦੇਣ ਦੀ ਜ਼ਰੂਰਤ ਹੁੰਦੀ ਆ?
ਨਹੀਂ, ਮੈਂ ਨਹੀਂ ਕਿਤੇ ਦਿੱਤਾ ਕੋਈ ਵੀ ਯਾਰ, ਨਾ ਕੁਛ ਨਹੀਂ, ਦੋਵਾਂ ਚੀਜ਼ਾਂ 'ਚ ਤੁਹਾਨੂੰ।
ਕਦੇ ਕੁਛ ਨਹੀਂ ਦਿੱਤਾ, ਸਿਰਫ ਦੋਵਾਂ ਚੀਜ਼ਾਂ ਤੇ ਚੱਲਣ ਦਿੰਦੇ ਕੰਮ। ਕੋਈ ਖੁਰਾਕ ਵਿੱਚ ਐਕਸਟਰਾ ਤਾਂ ਨਹੀਂ ਪਾਉਂਦੇ ਕੋਈ?
ਨਹੀਂ ਨਹੀਂ ਨਹੀਂ, ਕੋਈ ਕੋਈ ਐਕਸਟਰਾ ਨਹੀਂ, ਜੋ ਮਰਜ਼ੀ ਆ ਕੇ ਵੇਖ ਲਵੇ ਯਾਰ।
ਸਹੀ ਆ, ਸਹੀ ਆ। ਇਹ ਲਓ ਵੀ ਮਿੱਤਰੋ, ਇਹ ਨੇ ਫੇਰ ਤੁਹਾਨੂੰ ਦੱਸ ਦਈਏ ਵੱਡੀਆਂ ਕਬੂਤਰੀਆਂ, ਤੇ ਨਾਲੋਂ ਨਾਲ ਜਿਹੜੀ ਹੈਗੀ ਆ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰੀ ਜਾ ਰਹੇ ਆ, ਬਾਈ ਦੇ ਨਾਲ ਗੱਲਬਾਤ ਵੀ ਕਰੀ ਜਾਂਦੇ ਆ। ਤੇ ਆ ਲਾਲ ਚੀਨੀ ਕਬੂਤਰੀ ਕਿਹੜਿਆਂ ਚੋਂ ਬੈਠੀ ਆ ਬਾਈ?
ਇਹ ਬਈ ਲਾਲ ਕਲਾਂ ਦੇ ਬਲਜੀਤ ਤੋਂ ਆਈ ਆ।
ਬਾਈ ਲਾਲ ਕਲਾਂ ਵਾਲੇ ਬਲਜੀਤ ਬਾਈ ਦੇ ਘਰੋਂ ਆਈ ਹੋਈ ਹੈ ਜੀ। ਤੇ ਇਹ ਦੇਖ ਲਓ ਕਬੂਤਰ ਜਿਹੜੇ ਹੈਗੇ ਆ ਲਗਭਗ ਸਾਰੀਆਂ ਅੱਖਾਂ ਦੇ ਸਾਰੇ ਰੰਗਾਂ ਦੇ ਹੈਗੇ ਆ ਵਿੱਚ, ਤੇ ਵੱਡੀਆਂ ਕਬੂਤਰੀਆਂ ਜੀ।
ਇਹ ਬੱਚੇ ਇੱਧਰੋਂ ਬਾਹਰ ਕੱਢੇ
ਇਹ ਬੱਚੇ ਬਾਹਰ ਕੱਢੇ ਹੋਏ ਆ ਇਹਨਾਂ ਖੁੱਡਿਆਂ ਦੇ ਵਿੱਚ ਜਿਹੜੇ ਬੱਚੇ ਨੇ। ਐ ਲਓ ਬਾਈ, ਇਹ ਵੀ ਛੱਡਣ ਵਾਲੇ ਆ।
ਛੱਡਣ ਲਈ ਵੀ। ਹੂੰ।
ਐ ਲਓ ਜੀ, ਕੁਝ ਇਹਦੇ ਵਿੱਚ ਵੀ ਛੱਡੇ ਹੋਏ ਆ ਬਾਈ ਉਹਨਾਂ ਨੇ। ਇੱਕ ਚੀਜ਼ ਤੁਸੀਂ ਦੇਖ ਲਓ ਬਾਈ, ਹਰ ਕਿਸੇ ਖਿਡਾਰੀ ਦਾ ਆਪੋ ਆਪਣਾ ਤਜਰਬਾ ਹੁੰਦਾ, ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੱਚੇ ਮਿੱਟੀ ਦੇ ਖੁੱਡੇ ਨੇ ਔਰ ਛੱਤ ਵੀ ਜਿਹੜੀ ਹੈਗੀ ਆ ਇੱਟ ਵਾਲੇ ਵਾਲੀ ਆ, ਠੀਕ ਹੈ ਜੀ। ਔਰ ਸਾਰੀਆਂ ਦੀਵਾਰਾਂ ਦੇ ਉੱਤੇ ਜਿਹੜੀ ਹੈਗੀ ਆ ਕੱਚੀ ਮਿੱਟੀ ਲਾਈ ਹੋਈ ਆ। ਇਹ ਖੁੱਡੇ ਠੰਡੇ ਬਹੁਤ ਰਹਿੰਦੇ ਹੋਣਗੇ ਗਰਮੀਆਂ 'ਚ ਜੀ, ਪੂਰੇ ਠੰਡੇ ਰਹਿਣਗੇ।
ਹਾਂ ਹਾਂ, ਠੰਡੇ ਰਹਿੰਦੇ।
ਇਹ ਵੀ ਜਿਹੜੇ ਹੈਗੇ ਆ ਬਾਈ ਉੱਡਣ ਵਾਲੇ ਪਰਿੰਦੇ ਨੇ, ਕੁਝ ਵਿੱਚ ਛੱਡੇ ਹੋਏ ਨੇ। ਇਹ ਕਾਲੇ ਚੀਨੇ ਕਿਹੜੇ ਆ ਜੋ ਬਾਹਲੇ ਕਾਲੇ ਚੀਨੇ ਆ ਜਿਹੜੇ ਜੀ?
ਇਹ ਯਾਰ ਆਪਣੇ ਕੋਲ ਟੇਲੇ ਵਾਲਾ ਕਬੂਤਰ ਵੱਡਾ ਤੇ ਉਹਦਾ ਬੱਚਾ ਨੀਲਾ, ਉਹ ਨਹੀਂ ਕੱਢਿਆ।
ਠੀਕ ਆ ਜੀ, ਨੀਲੇ ਨੇ ਇਦਾਂ ਦੇ ਕੱਢ ਦਿੱਤੇ ਆ ਹੈਂ।
ਹਾਂ, ਨੀਲੇ ਨੇ ਕੱਢ।
ਠੀਕ ਆ ਬਾਈ, ਬਹੁਤ ਵਧੀਆ ਜੀ। ਬਾਕੀ ਬਾਈ ਇਹ ਰੋੜੀ ਰੂੜੀ ਜਿਹੜੀ ਵੱਡੇ ਕਬੂਤਰਾਂ ਨੂੰ ਜਿਹੜੀ ਪਾਉਂਦੇ ਹੋ ਤੁਸੀਂ?
ਉਹ ਬਹੁਤ ਪਾਉਣਾ ਮੈਂ ਯਾਰ, ਉਹਦਾ ਪਾਈ ਰੱਖਦਾ।
ਅੱਛਾ, ਉਹ ਉੱਡਣ ਵਾਲਿਆਂ ਨੂੰ ਜਦੋਂ ਆਪਾਂ ਪਰ ਪੁਰ ਖਿੱਚਦੇ ਆ, ਉੱਡਣ ਵਾਲਿਆਂ ਨੂੰ ਵੀ, ਤੇ ਬੰਦ ਕਦੋਂ ਕਰਨੀ ਆ ਉੱਡਣ ਵਾਲਿਆਂ ਦੀ ਉਹ ਚੀਜ਼ ਆਪਾਂ?
ਉੱਡਣ ਵਾਲਿਆਂ ਨੂੰ ਵੀ ਪਾਉਣਾ ਹੀ ਪਾਉਣਾ, ਹੁਣ ਤੱਕ ਪਾਈ ਜਾਣਾ, ਮੈਂ ਤਾਂ ਹਟਦਾ ਹੀ ਨਹੀਂ ਹੁਣ। ਉਹ ਗਾਂਹ ਜਾ ਕੇ ਜਦੋਂ ਡਾਉਣ ਲੱਗ ਪਏ ਉਦੋਂ ਬੰਦ ਕਰ ਦਿੰਦਾ।
ਤੇ ਜਦੋਂ ਤੁਸੀਂ ਕਬੂਤਰਾਂ ਦੇ ਪਰ ਪੱਟਣੇ ਆ, ਅੱਗੇ ਹੁਣ ਆ ਗਿਆ ਸਮਾਂ ਨੇੜੇ ਹੀ, ਤੇ ਕੋਈ ਖੁਰਾਕ ਉਹਨਾਂ ਨੂੰ ਖਾਸ ਪਾਉਂਦੇ ਹੋਵੋ?
ਹੂੰ ਹੂੰ। ਵੀ ਆਹੀ ਖੁਰਾਕ ਪਾਈ ਦੀ ਮੇਨ, ਬਸ ਸਰੋਂ ਵਧਾ ਦਈਦੀ ਆ।
ਸਰੋਂ ਵਧਾ ਦੀਦੀ ਆ ਫਿਰ, ਛੋਲੇ, ਮੂੰਗੀ, ਮੋਠ?
ਹਾਂ ਹਾਂ, ਇਹ ਮੈਂ ਮੋਠ ਨਹੀਂ ਮੁੜ ਕੇ ਪਾਈ ਦੀ, ਮੂੰਗੀ ਦੇ ਛੋਲੇ ਤੇ ਕਣਕ ਤੇ ਸਰੋਂ ਵੱਧ ਪਾ ਦੀ।
ਮੋਠ ਨਹੀਂ ਪਾਉਂਦੇ। ਆ ਜ਼ਿਆਦਾ ਸਰਦੀ ਜਿਸਲੇ ਆਣੀ ਜਨਵਰੀ ਮਹੀਨਾ, ਇਹਦੇ ਵਿੱਚ ਕੋਈ ਖਾਸ ਖੁਰਾਕ?
ਹਾਂ ਹਾਂ, ਨਹੀਂ ਤੇ ਬਾਈ ਤੇ ਇਹੀ ਆ, ਬਸ ਸਰੋਂ ਘਟਾ ਦੀ ਇਹ 'ਚ।
ਬਾਜਰਾ ਪਾਇਆ ਕਦੇ ਤੁਸੀਂ?
ਬਾਜਰਾ ਨਹੀਂ ਕਬੂਤਰਾਂ ਨੂੰ ਪਾਉਂਦੇ ਉੱਡਣ ਵਾਲਿਆਂ ਨੂੰ, ਮੋਠ ਪਾ ਦੀ ਆ।
ਮਸਰ ਜਾਂ ਮੋਠ? ਮੋਠ ਵਿੱਚ ਪਾ ਦਈਦੇ ਆ।
ਹਾਂ, ਵੱਡਿਆਂ ਨੂੰ ਬਾਜਰਾ ਪਾ ਦਈਦਾ।
ਸਹੀ ਹੈ ਜੀ, ਇਹ ਵੱਡੇ ਕਬੂਤਰ ਆ ਜੀ?
ਇਹ ਵੱਡੇ।
ਜੋੜੇ ਆ ਵਿੱਚ?
ਨਹੀਂ ਨਹੀਂ, ਇੱਕ ਬੱਚੇ ਆ, ਬੱਚੇ ਛੋਟੇ ਛੋਟੇ ਇੱਕ ਜੋੜੇ, ਹਾਂ।
ਇੱਕ ਜੋੜੇ ਦੇ ਆ ਬੱਚੇ ਹੈਂ, ਬਾਕੀ ਸਾਰੇ ਜਿਹੜੇ ਇਕੱਲੇ ਇਕੱਲੇ ਹੀ ਆ ਜੀ।
ਥੋੜ੍ਹਾ ਘੁੰਮਣ ਵਾਲੀ ਇੱਕ ਪੈ ਗਈ ਸੀ ਨਾ, ਉਦੋਂ ਲੇਟ ਹੋ ਗਏ ਥੋੜ੍ਹੇ ਜਿਹਾ, ਉਹਦੇ ਕਾਰਨ ਫਿਰ ਹੁਣ ਤੱਕ ਲੱਗੇ ਆ।
ਹਾਂ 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 ਹਾਂ। ਆਹ ਕਾਲਾ ਚੀਨਾ ਕਬੂਤਰ ਆ, ਕਬੂਤਰੀ ਆ ਜੀ? ਆਹ ਬੈਠਾ।
ਕਬੂਤਰ ਆ, ਕਬੂਤਰ ਕਬੂਤਰ।
ਸਹੀ ਆ, ਖੱਟੀਆਂ ਦਾ। ਇਹ ਕਿਹੜੇ ਨਸਲ ਦੇ ਵਿੱਚੋਂ ਆ?
ਇਹ ਵੀ ਟਹਿਲਿਆਂ ਦੇ ਕਬੂਤਰਾਂ ਦਾ ਤੇ।
ਇਹ ਵੀ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਆ। ਆਹ ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਇਹ ਬਾਈ ਹੁਣਾਂ ਦਾ ਵੱਡਾ ਖੁੱਡਾ ਤੇ ਖਾਨੇ ਵੀ ਬਹੁਤ ਵੱਡੇ ਵੱਡੇ ਬਣਾਏ ਹੋਏ ਨੇ ਵੀਰ ਹੁਣਾਂ ਨੇ। ਠੀਕ ਹੈ ਜੀ। ਤੇ ਸ਼ੌਂਕ ਕਰ ਰਹੇ ਹੋ ਤੁਸੀਂ ਬਾਈ ਚਾਨਣ ਮਨਸੂਰਵਾਲ ਵਾਲੇ ਬਾਈ ਦੇ ਕਬੂਤਰਾਂ ਦਾ। ਬੱਚੇ ਜਿਹੜੇ ਆ ਬਾਈ, ਤੁਸੀਂ ਹੱਥੀਂ ਵੀ ਪਾਲਦੇ ਹੋ ਕਿ ਜਾਂ ਇਹਨਾਂ ਦੇ ਥੱਲੇ ਹੀ ਰਹਿਣ ਦਿੰਦੇ ਹੋ?
ਨਹੀਂ, ਹੱਥੀਂ ਪਾਲੀ ਦੇ ਬਈ।
ਹੱਥੀਂ ਪਾਲਦੇ ਹੋ। ਕਿੰਨੇ ਜਦੋਂ ਵੱਡੇ ਹੋ ਜਾਣ ਫਿਰ ਚੱਕ ਲੈਂਦੇ ਹੋ, ਹੈਂ ਜੀ?
ਚੱਕ ਲਈਦੇ ਆ।
ਸਹੀ ਹੈ, ਸਹੀ ਹੈ ਜੀ।
ਥੱਲੇ ਤਾਂ ਬਹੁਤ ਘੱਟ ਪਾਉਣਾ ਬੱਚੇ ਮੈਂ ਕਬੂਤਰਾਂ ਦੇ, ਆਪ ਹੀ ਪਾਲੀ ਦੇ ਆ।
ਠੀਕ ਆ, ਠੀਕ ਆ ਜੀ। ਕੰਮ ਆਪਣਾ ਖੇਤੀ ਦਾ ਬਾਈ?
ਖੇਤੀ ਦਾ ਬਈ।
ਖੇਤੀ ਦਾ ਕੰਮ ਆ ਬਾਈ ਹੁਣਾਂ ਦਾ ਬਾਈ, ਫੇਰ ਤੁਹਾਨੂੰ ਦੱਸ ਦਈਏ। ਤੇ ਇੱਕ ਬੱਚਾ ਆ ਜਿਹੜਾ ਪਲਦਾ ਪਿਆ ਆ, ਇਹਦੇ ਥੱਲੇ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ। ਤੇ ਅੱਜ ਮੌਕਾ ਮਿਲਿਆ ਬਾਈ ਦੇ ਕਬੂਤਰਾਂ ਦਾ। ਠੀਕ ਆ ਜੀ। ਤੇ ਇੱਕ ਹੋਰ ਦੱਸੋ ਚਾਨਣ ਵੀਰੇ, ਜਿੱਦਾਂ ਆਪਾਂ ਉਡਾਰਾਂ ਸ਼ੁਰੂ ਕਰਦੇ ਆਂ।
ਉਹ ਵਿਖਾ ਦੇਣਾ ਮੈਂ ਜੋਗੇ ਵਾਲਾ ਕਬੂਤਰ ਇੱਥੇ ਬੈਠਾ।
ਆਇਓ। ਇਹਦੇ ਵਿੱਚ ਵੀ ਜਿੱਤੇ ਦੇ ਕਬੂਤਰ ਹੈਗੇ ਆ?
ਹਾਂ, ਜਿਹੜਾ ਜੋਗੇ ਵਾਲਾ ਜਿੱਤਿਆ ਮੇਰਾ ਮੋਟਰਸਾਈਕਲ, ਮੋਰ ਟਰੈਕਟਰ ਜਾਂਦਾ, ਉਹ ਕਬੂਤਰ ਬੈਠਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਲਓ ਬਾਈ, ਤੁਹਾਨੂੰ ਜੋਗੇ ਵਾਲਾ ਕਬੂਤਰ ਦਿਖਾਉਂਦੇ ਆ ਜਿਹੜਾ ਮੋਟਰਸਾਈਕਲ ਜਿੱਤਿਆ ਸੀ।
ਆਹੋ।
ਆਹ ਕਬੂਤਰ ਆ ਬਾਈ, ਸ਼ਾਹ ਅੱਖਾ ਕਬੂਤਰ ਆ ਇਹ। ਕਰੋ ਸ਼ੌਂਕ ਮੇਰੇ ਵੀਰ।
ਇਹਦੇ ਭੈਣ ਭਾਈ ਬਹੁਤ ਜਿੱਤੇ, ਬਸ ਹਰੇਕ ਬਾਈ ਜਿੱਤੇ ਆ।
ਹੂੰ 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 ਹੂੰ।
ਰੁੰਮੀ ਦਾ ਭਰਾ ਜਿੱਤਿਆ,
ਅੱਛਾ,
ਘੋਲਗੇ ਜਿੱਤਿਆ ਦਾ ਭਰਾ, ਕਈ ਥਾਵਾਂ ਜਿੱਤੇ ਜੁੱਤੇ ਬਾਈਆਂ ਦੇ।
ਠੀਕ ਹੈ ਜੀ। ਤੇ ਪਿਓ ਜਿਹੜਾ ਹਰੇ ਦੇ ਘਰ ਇਸ ਟਾਈਮ ਜਿਹੜਾ?
ਹਾਂ, ਉਹ ਇਹਦੇ ਘਰੇ ਆ।
ਉਹ ਠੀਕ ਆ। ਇਹਦਾ ਪਿਓ ਆ ਬਾਈ ਹਰਪ੍ਰੀਤ ਲੱਲਿਆਂ ਦੇ ਘਰੇ ਬੈਠਾ ਇਸ ਟਾਈਮ। ਠੀਕ ਆ ਜੀ। ਬਹੁਤ ਸੋਹਣਾ ਬਾਈ। ਆਹਾ ਕਬੂਤਰ ਆ ਬਾਈ, ਜੋਗੇਵਾਲ ਤੋਂ ਮੋਟਰਸਾਈਕਲ ਜੇਤੂ 2022 ਦੇ ਵਿੱਚ। ਆਹ ਬੜਾ ਸੋਹਣਾ ਲਾਲ ਚੀਨਾ ਜਿਹਾ ਇਹਦੇ ਨਾਲ ਹੀ ਬੈਠਾ ਜਿਹੜਾ, ਇਹ ਕਿਹੜਿਆਂ ਚੋਂ ਜੀ?
ਹੂੰ ਹੂੰ। ਇਹ ਟਹਿਲੇ ਵਾਲੇ ਤੇ ਕਾਕੇ ਵਾਲਾ ਕਬੂਤਰਾਂ ਦਾ ਮਿੱਸਾ ਜੀ।
ਸਹੀ ਹੈ, ਸਹੀ ਹੈ। ਵਿੱਚ ਕਾਲਾ ਪਰ ਪਾਤਾ ਇਹਨੇ, ਵਿੱਚ ਨੀਲਾ ਪਰ ਪਾਤਾ।
ਪੁਲਿਸ ਦੇ ਘਰੋਂ ਆਇਆ ਇਹ, ਲੌਂਗੀ ਪਿੰਡੋਂ।
ਅੱਛਾ ਅੱਛਾ ਅੱਛਾ। ਲੌਂਗੀ ਵਿੰਡੋ। ਬਹੁਤ ਸੋਹਣੇ ਬਾਈ। ਇਹਨਾਂ 'ਚ ਹੋਰ ਵੀ ਕੋਈ ਜਿੱਤਿਆ ਹੋਇਆ ਹੈਗਾ?
ਤੇ ਫਿਰਦੇ ਹੋਣੇ, ਹੁਣ ਲੱਭਣੇ ਪੈਣੇ ਆ ਜੀ।
ਅੱਛਾ ਅੱਛਾ ਅੱਛਾ। ਇਹ ਬਾਈ ਸ਼ੌਂਕ ਕਰ ਰਹੇ ਹੋ ਤੁਸੀਂ ਬਾਈ ਚਾਨਣ ਮਨਸੂਰਵਾਲ ਵਾਲੇ ਬਾਈ ਦੇ ਕਬੂਤਰਾਂ ਦਾ, ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਤੇ ਜਿਹੜੇ ਬਾਹਲੇ ਰੱਤੇ ਜਿਹੇ ਵਿੱਚ ਫਿਰਦੇ ਆ ਇਹ,
ਇਹ ਆਪਣੇ ਘਰ ਦੇ ਹੀ ਆ।
ਇਹਨਾਂ ਚੋਂ ਕਦੇ ਛੱਡਿਆ ਕੋਈ ਬਾਜੀ?
ਇਹਨਾਂ ਦੀ ਨਹੀਂ, ਇਹ ਬਾਜੀ ਨਹੀਂ ਛੱਡਦਾ ਮੈਂ ਇਹਨਾਂ ਨੂੰ।
ਅੱਛਾ।
ਇਹਨਾਂ ਦੀ ਮਾਂ ਜੀਤੇ ਦੇ ਘਰੋਂ ਆਈ ਡੱਬੀ, ਉਹਦੇ ਪੁੱਤ ਆ ਇਹ।
ਅੱਛਾ ਜੀ। ਤੇ ਖੜਾਰ ਆ ਜਿਹੜੀ ਬਾਈ, ਇਹ ਤੁਸੀਂ ਕਿਹੜੀ ਵਰਤਦੇ ਹੋ?
ਇਹ ਕੁਛ ਤਾਂ ਆਪਾਂ ਯਾਰ ਜੀਤੇ ਲੁਹਾਰੇ ਵਾਲੇ ਤੋਂ ਪੁੱਛਿਆ ਸੀਗਾ, ਤੇ ਕੁਛ ਆਪ ਵੀ ਆਪਦਾ ਵੀ ਕੋਈ ਹਾਂ, ਆਪਦਾ ਹੀ ਵਰਤਦੇ ਆ।
ਠੀਕ ਆ ਬਾਈ ਜੀ, ਤਿਲ ਵਾਲੇ ਵਾਲਾ ਤੋੜ ਭੰਨ ਕਰ ਲਈਦੀ ਆ। ਸਹੀ ਹੈ, ਸਹੀ ਹੈ ਜੀ। ਲਓ ਬਾਈ, ਆ ਵੀ ਵੱਡੇ ਕਬੂਤਰ ਤੁਹਾਨੂੰ ਆਪਾਂ ਦਿਖਾ ਦਿੱਤੇ। ਠੀਕ ਹੈ ਜੀ।
ਚੱਲ ਗਏ।
ਬਾਕੀ ਇਹ ਲਓ ਮਿੱਤਰੋ, ਛਤਰੀਆਂ ਤੇ ਬੈਠੇ ਆ ਤੇ ਇੱਕ ਖੁੱਡਾ ਹੋਰ ਆ, ਉਹਦੇ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ ਕਬੂਤਰ। ਤੇ ਆਹ ਬੱਚੇ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰ ਨੇੜੇ ਤੋਂ ਚੰਗੀ ਤਰ੍ਹਾਂ ਦੇ ਨਾਲ। ਆਹ ਕਰੋ ਸ਼ੌਂਕ ਇਹਨਾਂ ਦਾ। ਇੱਧਰ ਵੀ ਬੈਠੇ ਨੇ ਛਤਰੀ ਦੇ ਉੱਤੇ ਵੀ। ਇਹ ਲਓ ਬਾਈ, ਇਹ ਸਾਰੇ ਬੱਚੇ ਹੀ ਆ ਜੀ?
ਬੱਚੇ ਛੱਡਣ ਵਾਲੇ।
ਅੱਛਾ, ਇਹ ਪਹਿਲੀ ਝੋਲਦੇ ਆ?
ਹਾਂ ਯਾਰ, ਕੀ ਹੁਣ ਅੱਡੇ ਲਾ ਲਾ ਕੇ ਇੱਥੇ ਛੱਡੀ ਜਾਂਦੇ।
ਅੱਡੇ ਲਾ ਲਾ ਕੇ ਜਿਹੜੇ ਇੱਥੇ ਛੱਡੀ ਜਾ ਰਹੇ ਨੇ ਬਾਈ ਹੁਣੀ। ਬਾਈ ਆਹ ਕਰੋ ਸ਼ੌਂਕ ਮਿੱਤਰੋ, ਇਹ ਸਾਰੇ ਜਿਹੜੇ ਨਵੇਂ ਬੱਚੇ ਹੀ ਨੇ। ਤੇ ਬਾਜ਼ੀਆਂ ਤੇ ਫਿਰ ਆਪੇ ਹੀ ਟਾਈਮ ਕਰਨਾ ਕਰਨਾ, ਸਾਂਭ ਸੰਭਾਲ ਬਹੁਤ ਆ ਬਾਈ ਹੁਣਾਂ ਦੀ। ਪੂਰਾ ਵੱਡਾ ਕਮਰਾ ਜਿਹੜਾ ਹੈਗਾ ਆ ਲਾਇਆ ਹੋਇਆ, ਉਹ ਤਾਂ ਬੈਠਣ ਲਈ ਜਗ੍ਹਾ ਬੜੀ ਆ। ਬਈ ਹੁਣ ਸਰਦੀਆਂ ਦੇ ਵਿੱਚ ਜਿੱਦਾਂ ਆਪਾਂ ਇਹਦੇ 'ਚ ਛੱਡਦੇ ਆ, ਇਹਨਾਂ ਨੂੰ ਧੁੱਪ ਨਹੀਂ ਲੱਗਦੀ ਜਾਂ ਧੁੱਪ ਲਵਾਉਂਦੇ ਹੋ ਇਹਨਾਂ ਨੂੰ, ਠੰਡ ਠੁੰਡ ਨਹੀਂ ਲੱਗਦੀ?
ਨਹੀਂ, ਕੁਛ ਨਹੀਂ ਹੁੰਦਾ ਯਾਰ, 2 ਮਹੀਨੇ ਇੱਥੇ ਛੱਡ ਦਈਦੇ ਆ।
2 ਮਹੀਨੇ ਇੱਥੇ ਰਹਿਣੇ ਆ?
ਖੰਭ ਖੁੰਭ ਛੇਤੀ ਝਾੜ ਲੈਂਦੇ ਆ।
ਅੱਛਾ।
ਉੱਡ ਫਿਰਨ।
ਠੀਕ ਆ।
ਇੱਕ ਨਾਲੇ ਦੂਜਾ ਕਮਰਾ ਖੁੱਲ੍ਹਾ ਥੋੜ੍ਹਾ ਜਿਹਾ ਵੱਧ।
ਠੰਡ ਦਾ ਕੋਈ ਚੱਕਰ ਤਾਂ ਨਹੀਂ ਪੈਂਦਾ?
ਨਹੀਂ, ਕੋਈ ਠੰਡ ਦਾ ਚੱਕਰ ਨਹੀਂ ਪੈਂਦਾ।
ਠੰਡ ਦਾ ਕੋਈ ਚੱਕਰ ਨਹੀਂ ਪੈਂਦਾ ਹੈਗਾ। ਠੀਕ ਆ, ਠੀਕ ਆ, ਕਿਉਂਕਿ ਖੁਰਾਕ ਹੀ ਫਿਰ ਵਧੀਆ ਉਹਦੇ ਹਿਸਾਬ ਨਾਲ ਹੋ ਜਾਂਦੀ।
ਜਿਹਨੇ ਆਪਾਂ ਨੂੰ ਦੇਣਾ ਯਾਰ, ਉਹ ਬਚੂਗਾ।
ਬਚੂਗਾ।
ਲਗਣ ਦੇ ਹੱਥੋਂ ਵੀ ਬਚੂਗਾ।
ਬਹੁਤ ਵੱਡੀ ਗੱਲ ਆ ਬਾਈ ਇਹ ਤੁਹਾਡੀ।
ਜਿਹਨੇ ਕੋ ਦੇਣਾ ਨਹੀਂ, ਉਹਨੂੰ ਵਿਚਾਰਾ ਆਉਣਾ ਹੀ ਆਉਣਾ ਕੋਈ ਨਾ ਕੋਈ ਆਪ ਤੋਂ।
ਸਹੀ ਆ, ਸਹੀ ਆ। ਤੇ ਇਹ ਘਰੇ ਇਹਨਾਂ ਦੀਆਂ ਕਿੰਨੀਆਂ ਕਿੰਨੀਆਂ ਉਡਾਈਆਂ ਆਪਾਂ ਕਰਾਈਆਂ ਕਿ ਜਾਂ ਫੁੱਲ ਉਡਾ ਕੇ ਰੋਕੇ ਆ?
ਨਹੀਂ ਨਹੀਂ, ਦੋ ਦੋ ਚਾਰ ਚਾਰ ਉਡਾਈਆਂ ਕਰਾਈਆਂ।
ਬਹਿਰੀ ਪੈਂਦੀ ਆ?
ਬਹਿਰੀ ਪੈ ਜਾਂਦੀ ਆ।
ਬਹਿਰੀ ਪੈ ਜਾਂਦੀ ਆ। ਆਹ ਲਓ ਬਾਈ, ਤੁਹਾਨੂੰ ਕਰਾਉਂਦੇ ਸ਼ੌਂਕ ਸਾਰੇ ਬੰਨੋਂ ਤੇ ਦੱਸਣਾ ਕਿੱਦਾਂ ਦਾ ਲੱਗਦਾ ਸ਼ੌਂਕ। ਤੇ ਵੀਡੀਓ ਨੂੰ ਮਿੱਤਰੋ ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਠੀਕ ਹੈ। ਬਾਈ ਹੁਣਾਂ ਦੇ ਬਾਜੀ ਜਿੱਤੇ ਸਾਰੇ ਦੇ ਸਾਰੇ ਕਬੂਤਰ ਜਿਹੜੇ ਤੁਹਾਨੂੰ ਆਪਾਂ ਲਗਭਗ ਦਿਖਾਏ ਨੇ ਵਿੱਚ ਜਿੰਨੇ ਫਿਰਦੇ ਸੀ।
ਬਾਕੀ ਇਹ ਬੱਚੇ ਬੁੱਚੇ ਕਢਾਉਣ ਲੈ ਕੇ ਆ ਸਾਰੇ।
ਅੱਛਾ, ਕੁਝ ਲੈ ਕੇ ਵੀ ਗਏ ਹੋਏ ਆ ਬੰਦੇ।
ਹਾਂ।
ਠੀਕ ਆ, ਠੀਕ ਆ ਜੀ। ਇਸ ਵਾਰ
ਇਹ ਕਬੂਤਰਾਂ ਦੋਨੇ ਹੀ ਬੱਚੇ ਕੱਢ ਕੇ ਆਈਆਂ ਗਾਂਹ।
ਅੱਛਾ।
ਆਪਾਂ ਕਦੇ ਉਹ ਲਗੂਨ ਨਹੀਂ ਰੱਖਿਆ, ਦੇਈਦਾ ਉਹੀ ਆਪਾਂ ਸਹੀ ਦੇਈਦਾ।
ਸਹੀ ਆ।
ਐਂ ਨਹੀਂ ਵੀ ਜੇ ਆਪਣੀ ਜਿੱਤੀ ਆ ਤਾਂ ਆਪਾਂ ਦੇਣਾ ਨਹੀਂ ਕਿਸੇ ਨੂੰ।
ਠੀਕ ਆ, ਠੀਕ ਆ।
ਇਹ ਦੋਨੇ ਕਬੂਤਰਾਂ ਬੱਚੇ ਕੱਢ ਕੇ ਆਈਆਂ।
ਜਿਹੜੀਆਂ ਆਪਾਂ ਦਿਖਾਈਆਂ ਪਹਿਲਾਂ।
ਦਿਖਾਈਆਂ, ਹਾਂ।
ਠੀਕ ਆ, ਇਹ ਯਾਰਾਂ ਦੋਸਤਾਂ ਨੂੰ ਦਿੱਤੀਆਂ ਹੋਈਆਂ ਨੇ।
ਯਾਰਾਂ ਦੋਸਤਾਂ ਕੋਲੇ, ਹਾਂ।
ਠੀਕ ਆ, ਠੀਕ ਆ। ਮਤਲਬ ਕਹਿੰਦੇ ਵੀ ਜਿਹਦੀ ਕਿਸਮਤ 'ਚ ਹੋਵੇ ਉਹਨੂੰ ਮਿਲਣਾ ਹੀ ਮਿਲਣਾ ਹੈਗਾ ਆ।
ਹਾਂ, ਬਾਅਦ ਚ ਲੈ ਆਈਦੇ ਆ। ਹੁਣ ਵੀ ਕਬੂਤਰ ਬੱਚੇ ਕਢਾਉਣ ਲੋਕੀ ਲੈ ਗਏ ਆ ਜਿਹੜੇ ਆਪਾਂ ਛੱਡੇ ਬਾਜ਼ੀਆਂ।
ਹਾਂਜੀ ਹਾਂਜੀ।
ਫਿਰ ਲੈ ਆਈਦੇ ਆ, ਕਿਰਾਂ ਆਪਾਂ ਦੇ ਦਈਦੇ, ਉਹੀ ਦਿੰਦੇ ਆ।
ਸਹੀ ਆ, ਸਹੀ ਆ।
ਐਂ ਨਹੀਂ ਵੀ ਆਪਣੀ ਮੋਟਰਸਾਈਕਲ ਜਿੱਤੀ ਆਪਾਂ ਦੇਣੀ ਨਹੀਂ ਕਿਸੇ ਨੂੰ।
ਠੀਕ ਆ, ਠੀਕ ਆ।
ਆਪਾਂ ਦੇ ਦਿੰਦੇ।
ਬਾਈ ਜਿਹੜਾ ਆਪਣੇ ਘਰੋਂ ਤੁਹਾਨੂੰ ਦੱਸ ਦਈਏ ਦੁੱਸਰ ਜਿੱਤਿਆ ਸੀ ਨਾ ਆਪਣਾ ਇੱਕ ਬੱਚਾ ਜਿਹੜਾ ਛੱਡਿਆ ਸੀ, ਉਹ ਬਾਈ ਚਾਨਣ ਮਨਸੂਰਵਾਲ ਦੇ ਘਰੋਂ ਹੀ ਸੀ। ਠੀਕ ਆ ਜੀ, ਸ਼ਾਹ ਅੱਖੀ ਬਰੀਡ ਦਾ ਬੱਚਾ ਘੋੜੇ ਚੱਕ ਛੱਡਿਆ ਸੀ ਆਪਾਂ ਤੇ ਦੁਬਾਰਾ ਅਸੀਂ ਬਾਈ ਹੁਣਾਂ ਨੂੰ ਵਾਪਸ ਕਰ ਦਿੱਤਾ ਹੈਗਾ ਸੀ ਤੇ ਬਹੁਤ ਵਧੀਆ ਉੱਡਿਆ ਸੀ। ਉਹ ਤਾਂ ਜਿੱਤਿਆ ਸੀ ਕਿ ਬਾਈ ਹੁਣਾਂ ਨੇ ਜਿਵੇਂ ਦੱਸਦੇ ਕਿ ਸਹੀ ਆਪਾਂ ਨੂੰ ਦਿੱਤਾ ਸੀ। ਤੇ ਕਾਫੀ ਦੇਰ ਤੋਂ ਆਪਾਂ ਬਾਈ ਹੁਣਾਂ ਨੂੰ ਮਿਲਦੇ ਆਂ, ਆਉਂਦੇ ਆਂ, ਜਾਂਦੇ ਆਂ ਤੇ ਅੱਜ ਮੌਕਾ ਮਿਲਿਆ ਤੇ ਮੈਂ ਕਿਹਾ ਵੀਡੀਓ ਬਣਾਉਣੇ ਆਏ। ਪਹਿਲਾਂ ਵੀ ਬਹੁਤ ਵਾਰ ਸੀ, ਬਾਈ ਹੁਣੀ ਕਹਿੰਦੇ ਸੀ ਕਿ ਵੀਡੀਓ ਨਹੀਂ ਬਣਾਉਣੀ। ਮੈਂ ਕਿਹਾ ਬਾਈ ਬਣਾ ਦਿੰਦੇ ਆ, ਅੱਜ ਦਿਖਾ ਦਿੰਦੇ ਆ, ਸ਼ੌਂਕ ਕਰਾ ਦਿੰਦੇ ਆ। ਦੁਨੀਆ ਦੀ ਮੰਗ ਸੀ ਕਿ ਬਾਈ ਚਾਨਣ ਮਨਸੂਰਵਾਲ ਕੌਣ ਆ, ਇੱਕ ਵਾਰ ਗੱਲਬਾਤ ਕਰਾਓ। ਬਾਈ ਹੁਣੀ ਵੀਡੀਓ ਬਣਾ ਕੇ ਖੁਸ਼ ਨਹੀਂ ਸੀ, ਪਰ ਆਪਾਂ ਤੁਹਾਨੂੰ ਫੇਰ ਵੀ ਜਿਹੜਾ ਹੈਗਾ ਆ ਇਹਨਾਂ ਦਾ ਸ਼ੌਂਕ ਕਰਾ ਰਹੇ ਕਬੂਤਰਾਂ ਦਾ ਬਾਈ ਹੁਣਾਂ ਦਿਆਂ ਦਾ। ਤੇ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ ਮਿੱਤਰੋ, ਠੀਕ ਹੈ। ਤੇ ਆਹ ਲਓ, ਇਹਦੇ ਵਿੱਚ ਸਾਰੇ ਬੱਚੇ ਆ ਕਿ ਵੱਡੀ ਵੀ ਆ, ਵੱਡੀਆਂ ਜੋੜੀਆਂ ਵੀ ਆ?
ਇੱਕ ਜੋੜੀ ਬੱਚੇ।
ਇੱਕ ਜੋੜੀ ਆ।
ਆਹ ਨਿੱਕੇ ਬੱਚੇ ਉਹਦੇ ਆ।
ਠੀਕ ਆ, ਠੀਕ ਆ। ਆਹ ਦੋ ਛੋਟੇ ਛੋਟੇ ਬੱਚੇ ਆ ਬਾਈ।
ਇੱਕ ਜੋੜੀ, ਬਾਕੀ ਬੱਚੇ ਆ।
ਬਾਕੀ ਸਾਰੇ ਬੱਚੇ ਹੀ ਨੇ। ਠੀਕ ਆ ਜੀ। ਆਹ ਲਓ ਬਾਈ, ਇੱਕ ਵਾਰ ਤੁਹਾਨੂੰ ਨੇੜੇ ਤੋਂ ਫੇਰ ਦੁਬਾਰਾ ਦਿਖਾ ਦਈਏ, ਇਹਨਾਂ ਕਬੂਤਰਾਂ ਦਾ ਕਰਾ ਦਈਏ ਸ਼ੌਂਕ। ਹਰ ਚੀਜ਼ ਜਿਹੜੀ ਹੈਗੀ ਆ ਬਾਈ ਸਮੇਂ ਦੇ ਹਿਸਾਬ ਨਾਲ ਹੁੰਦੀ ਆ, ਠੀਕ ਆ ਜੀ। ਤੇ ਆਪਾਂ ਉਹਨਾਂ ਬੰਦਿਆਂ ਨੂੰ ਦੱਸਣਾ ਚਾਹੁੰਦੇ ਆ ਜਿਹੜੇ ਸੋਚਦੇ ਹੈਗੇ ਆ ਵੀ ਇਕੱਲਾ ਉਸਤਾਦ ਜਿਹੜਾ ਹੈਗਾ ਜਿਤਾਉਂਦਾ, ਉਸਤਾਦ ਨਹੀਂ ਬਾਈ, ਮਿਹਨਤ। ਤੇ ਮਿਹਨਤ ਤੋਂ ਬਾਅਦ ਫਿਰ ਬੰਦੇ ਦਾ ਲੱਕ ਵੀ ਕੰਮ ਕਰਦਾ ਆ। ਸਮਝਦਾਰੀ, ਇਮਾਨਦਾਰੀ ਜਿਹੜੀ ਹੈਗੀ ਆ ਬਹੁਤ ਵੱਡੀ ਚੀਜ਼ ਆ, ਠੀਕ ਆ ਜੀ। ਬਾਕੀ ਬਾਈ ਜੀ ਕਿੱਦਾਂ ਦੀ ਲੱਗੀ ਵੀਡੀਓ ਦੱਸਣਾ ਜ਼ਰੂਰ। ਆਪਣਾ ਚੈਨਲ Virat Pigeon Club ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਬਾਕੀ ਬਾਈ ਧੰਨਵਾਦ ਆ ਆਪਣੇ ਚਾਨਣ ਬਾਈ ਦਾ, ਜਿਨ੍ਹਾਂ ਨੇ ਮੌਕਾ ਦਿੱਤਾ ਆਪਾਂ ਨੂੰ ਵੀਡੀਓ ਬਣਾਉਣ ਦਾ, ਤੇ ਪ੍ਰਮਾਤਮਾ ਬਾਈ ਹੁਣਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਠੀਕ ਹੈ ਜੀ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਲੈ ਕੇ ਮਿਲਦੇ ਹਾਂ। ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।